ਇਹੀ ਚਾਹ ਬਣਾ ਕੇ ਪਿਆਉਂਗਾ ਅੱਜ, ਜਿਹੜੀ ਜਮਾ ਪੇਕੀ ਨਾ ਜਾਵੇ ਕਿਤੇ। ਰਵੀ ਰਵੀ ਕਿਹਾ ਕਰੂਗੀ ਸੁਪਨੇ 'ਚ ਵੀ। ਰੋਟੀ ਇੱਕ ਦੋ ਚਮਚੇ ਚਾਹ ਲੱਗ ਗਈ ਜਮਾ। ਹਾਏ!
ਉਹ ਕੀ ਕਰੀ ਜਾਨਾ ਮੇਰੇ ਮਗਰੋਂ ਤੂੰ ਆ?
ਆਏ ਬਾਪੂ।
ਹੱਥ ਮੂਹਰੇ।
ਉਹ ਬਾਪੂ ਕਾਹਨੂੰ ਯਾਰ, ਦੇਖੀ।
ਹਜੇ ਹੱਥ ਮੈਨੂੰ ਮੂਹਰੇ ਕਰਨ ਨੂੰ ਕਹਿਣਾ ਗਾ।
ਉਹ ਨਹੀਂ ਬਾਪੂ ਯਾਰ, ਕੀ ਹੋ ਗਿਆ? ਗੱਲ ਤਾਂ ਸੁਣ ਲੈ, ਮੇਰੀ ਗੱਲ ਸੁਣ ਲੈ ਇੱਕ।
ਨਾ ਤੈਨੂੰ ਕੀ ਕਿਹਾ ਵੀ ਵਿਆਹ ਨਹੀਂ ਕਰਾਉਣਾ? ਉਹ ਕਿਸੇ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਹੁੰਦੀ? ਉਹ ਮੈਨੂੰ ਕੀ ਦੱਸ ਗਿਆ, ਕਹਿੰਦਾ ਜਿਹੜੀ ਨਾਲ ਵਿਆਹ ਕਰਾਉਣਾ ਜੋ ਕਿਸੇ ਨਾਲ ਹੋਰ ਟੱਪ ਗਈ, ਉਹ ਸਹੇਲੀ ਨਾਲ ਕਰਾ ਲਿਆ। ਤੇ ਫਿਰ ਇਸ ਨਾਲ ਕਰਾਉਣਾ ਤੇ ਜਵਾਕੜੀ ਨੇ ਇਹਨੂੰ ਕੀ ਹੋਇਆ ਸੀਗਾ?
ਕਿਹਦੇ ਨਾਲ?
ਆ ਜੋਤੀ ਨਾਲ।
ਜੋਤੀ ਨਾਲ। ਉਹ ਬਾਪੂ ਯਾਰ, ਇਹਨਾਂ ਨੇ ਪਹਿਲਾਂ ਬੇਬੇ ਨੇ ਤੇ ਅਨਮੋਲ ਨੇ ਤਾਂ ਉਹ ਲੜ ਕੇ ਘਰੋਂ ਡੱਕਰੀ ਆ ਗਈ। ਇਹਨਾਂ ਨੇ ਘਰੋਂ ਡੱਕਰਤੀ, ਫਿਰ ਮੈਂ ਉਹਦੇ ਨਾਲ ਵਿਆਹ ਕਰਾ ਲਿਆ। ਫਿਰ ਹੁਣ ਮੈਂ ਕਿਸੇ ਨਾਲ ਤਾਂ ਕਰਾਉਣੀ ਸੀ ਬਾਪੂ ਯਾਰ ਹੁਣ।
ਇਹ ਨਹੀਂ ਹੋ ਸਕਦਾ ਵੀ ਇਹਨੇ ਘਰੋਂ ਟੱਕਰਤੀ, ਇਹ ਤਾਂ ਹੋ ਹੀ ਨਹੀਂ ਸਕਦਾ।
ਉਹ ਡੱਕਰੀ ਸੀ ਬਾਪੂ, ਇਹਨਾਂ ਨੇ ਦੋਨਾਂ ਨੇ ਮਾਂ ਪੁੱਤ ਨੇ ਰਾਏ ਕਰਕੇ।
ਮੈਨੂੰ ਪੂਰਾ ਭਰੋਸਾ ਭਗਵਾਨ ਪੁੱਤ।
ਲੈ, ਭਗਵਾਨਪੁਰ ਕੌਣ ਆ ਬਾਪੂ ਹੁਣ?
ਤੇਰੀ ਮਾਂ ਹੋ ਕੌਣ?
ਬੇਬੇ ਨਾਲ ਦਾ ਆਉਣਾ।
ਉਹ ਹੁਣ ਤਾਂ ਹੈਗਾ ਮੇਰਾ ਨਾਂ ਰੱਖਿਆ ਹੋਇਆ ਇਹ।
ਚੰਗਾ ਬਾਪੂ ਯਾਰ, ਤੂੰ ਯਾਰ ਐਵੇਂ ਚੱਪਲ ਜਿਹੀ ਉਹਦੇ ਨਾਲ ਪੈਰ ਚ ਪਾ ਲਾ।
ਜੇ ਫੇਰ ਨਾ ਪਾਈ ਫੇਰ ਬਈ? ਫੇਰ ਤੂੰ ਮਾਰੇਗਾ ਮੇਰੇ।
ਫੇਰ ਬਾਪੂ ਲੈ, ਤੇਰੇ ਥੋੜੀ ਮਾਰੂੰ ਬਾਪੂ ਯਾਰ, ਮੈਂ ਤੈਨੂੰ ਐਂ ਕਹਿਣਾ, ਮੈਂ ਚਾਹ ਬਣਾਈ ਜਾਂਦਾ ਸੀ ਮਾੜੀ ਜਿਹੀ, ਜੇ ਚਾਹ 2 ਮਿੰਟ ਲੇਟ ਹੋ ਗਈ ਨਾ, ਬਾਹਲਾ ਬੋਲੂ ਮੈਨੂੰ। 2 ਮਿੰਟ ਖੜ ਜਾ ਬਸ, ਫੇਰ ਗੱਲ ਕਰਦੇ ਆਪਾਂ।
ਨਾ ਫੇਰ ਮੈਂ ਬੋਲੂੰ ਇੱਧਰੋਂ, ਫਿਰ ਮੈਂ ਬੋਲੂੰ ਇੱਧਰੋਂ, ਫਿਰ ਮੈਂ ਬੋਲੂੰਗਾ। ਨਾਲ ਤਾਂ ਹੁਣ ਤੇਰੇ ਆਹੂ ਵੀ ਆ ਬਵਾਸੀਰ ਵੀ ਆ, ਕਰ ਆਪਰੇਸ਼ਨ ਮੇਰਾ ਸਾਲਾ ਮੇਰਾ।
ਹਾਂ ਬਾਪੂ। ਨਾ ਬਾਪੂ, ਬਾਪੂ ਯਾਰ ਤੂੰ ਇੱਕੋ ਟਾਇਪ ਪਰੇ ਧਰ ਦੇ ਯਾਰ। ਹਾਏ ਉਹ ਬਾਪੂ, ਹੁਣ ਵਿਆਹ ਤਾਂ ਹੁਣ ਹੋ ਗਿਆ, ਦੇਖ ਹੁਣ ਤਾਂ ਕੋਈ ਉਹਦਾ ਹੱਲ ਨਹੀਂ ਹੈਗਾ। 15 ਲੱਖ ਰੁਪਇਆ ਉਹਨਾਂ ਨੇ, 15 ਲੱਖ ਰੁਪਇਆ ਉਹਨਾਂ ਨੇ ਮੈਨੂੰ ਊਂ ਦੇਤਾ, ਚਾਹੇ 5-4 ਲੱਖ ਤੂੰ ਲੈ ਲਈ ਵਿੱਚੋਂ।
ਹੱਲ ਹੈਗਾ। ਜਿਹਨੇ? ਅੱਛਾ, ਮੈਨੂੰ ਬਲੈਕਮੇਲ ਕਰ ਦਾਂਗਾ।
ਬਲੈਕਮੇਲ ਨਹੀਂ ਕਰਦਾ ਬਾਪੂ, ਮੈਂ ਤੈਨੂੰ ਊਂ ਕਹਿਣਾ ਯਾਰ।
ਫਿਰ ਐਂ ਕਰ, 15 ਲੱਖ ਤੈਨੂੰ ਦੇ ਤਾ ਨਾ,
ਹਾਂ।
ਜਾਂ ਐਂ ਕਰਾਂ ਤਾਂ ਘਰ ਭਾਲਾ ਕਿਰਾਏ ਤੇ ਤੇ ਟੱਪ ਜਾ।
ਲੈ।
ਤੇ ਨਾ ਤੇਰਾ ਅੱਜ ਤੋਂ ਬਾਅਦ ਕੋਈ ਜ਼ਮੀਨ ਚ ਕੁਛ ਆ ਤੇਰਾ, ਤੇ ਨਾ ਤੇਰਾ ਕਿਸੇ ਘਰ ਚ ਹੈਗਾ।
ਆਏਂ ਕਿਵੇਂ ਨੀ ਬਾਪੂ ਯਾਰ, ਹੁਣ ਮੇਰੇ ਵਾਲਾ ਘਰ ਆ ਗਿਆ ਇਹ, ਹੁਣ ਮੇਰਾ ਵੀ ਹਿੱਸਾ।
ਐਂ ਤਾਂ ਘਰ ਤਾਂ ਫੇਰ ਹੁੰਦਾ ਹੁੰਦਾ ਜੇ ਆਪਾਂ ਮਾਂ ਪਿਓ ਦੀ।
ਲੈ, ਮੈਨੂੰ ਜੰਮਿਆ ਕਾਹਦੇ ਵਾਸਤੇ ਸੀਗਾ ਫਿਰ ਤੁਸੀਂ?
ਫਿਰ ਤੈਨੂੰ ਐਂ ਜਿਵੇਂ ਲੋਕਾਂ ਦੀ ਕੁੜੀਆਂ ਭਜਾ ਕੇ ਲੈ ਜਾ।
ਉਹ ਲੋਕਾਂ ਦੇ ਕੋਲ ਬਾਪੂ ਯਾਰ ਹੁਣ ਵਿਆਹ ਦਾ ਕਰਾਉਣੀ ਯਾਰ ਹੁਣ ਲੋਕ।
ਤੇ ਵਿਆਹ ਕਰਾਉਣੇ ਮੈਂ ਕਰਦਾ ਸੀ, ਮੈਂ ਕੀ ਕਰਦਾ ਸੀਗਾ?
ਉਹ ਬਾਪੂ ਜਦੋਂ ਨਹੀਂ ਵਧੀਆ ਲੱਗਦੀ ਸੀ ਉਹ ਯਾਰ, ਹੁਣ ਉਹਨੂੰ ਕਿਵੇਂ ਸਾਰੀ ਜ਼ਿੰਦਗੀ ਕੱਢਣੀ ਆ ਹਜੇ ਮੈਂ ਉਹਦੇ ਨਾਲ, ਮੈਂ ਕਿਵੇਂ ਰਹਿ ਲੈਂਦਾ? ਮੈਂ ਤਾਂ ਨਾਲੇ ਉਹਨੂੰ ਬੁਲਾਇਆ ਬੁਲਾਇਆ ਵੀ ਨਹੀਂ, ਉਹਦਾ ਆਪੀ ਬਸ ਗਈ। ਉਹ ਬਾਪੂ ਦੇ ਕੇ 2 ਦਿਨਾਂ ਨੂੰ ਤਲਾਕ ਯਾਰ, ਇੱਥੋਂ ਆਪੀ ਵਗ ਜੂਗੀ, ਇਹਦਾ ਦੁਬਾਰੇ ਜਾਣ ਕੇ ਰੋਡੀ ਲਾਈ ਜਾਂਦੀ।
ਉਹ ਧੀਆਂ ਭੈਣਾਂ ਦੀ ਇੱਜ਼ਤ ਹੁੰਦੀ ਆ ਸਾਂਝੀ, ਸਾਂਝੀ। ਆਹ ਗੱਲਾਂ ਤੁਸੀਂ ਕਾਹਤੋਂ ਨਹੀਂ ਸੋਚਦੇ? ਉਹਦੀ ਜਵਾਕ ਦੀ ਇੱਜ਼ਤ ਉਹਦਾ ਮਾਰੀ ਗਈ ਸਾਰੀ ਉਮਰ ਵਾਸਤੇ, ਉਹ ਕਿਹਨੂੰ ਮੂੰਹ ਦਿਖਾਊਗੀ?
ਕੀ ਮਰ ਗਈ ਬਾਪੂ?
ਉਹ ਗੱਲਾਂ ਕਾਹਤੋਂ ਨਹੀਂ ਸੋਚਦੇ ਤੁਸੀਂ?
ਉਹ ਬਾਪੂ ਹੋਰ ਕਰਾ ਲੂਗੀ ਵਿਆਹ ਕਿਸੇ ਨਾਲ, ਆਏ ਹੁਣ ਦੱਸ ਮੇਰੇ ਨਾਲ ਬੰਨੀ ਵੀ ਆ।
ਕਹਿਣਾ ਸੌਖਾ ਬਹੁਤ ਹੁੰਦਾਗਾ। ਗਲਤੀ ਤਾਂ ਤੂੰ ਕੀਤੀ ਹੈ ਤੇ ਡੰਡ ਵੀ ਤੈਨੂੰ ਭੁਗਤਣਾ ਪਊਗਾ। ਹੁਣ ਤੂੰ ਦੱਸ ਕੀ ਭੁਗਤੀਗਾ?
ਉਹ ਬਾਪੂ ਭੁਗਤ ਲਾਂਗੇ ਕੋਈ ਨਾ, ਹੁਣ ਜੋ ਟਾਈਮ ਆਊਗਾ।
ਹੁਣ ਬਾਪੂ ਕੇਰਾਂ ਦਾ ਮੇਰਾ ਵਿਆਹ ਹੋ ਗਿਆ, ਦੇਖ ਹੁਣ ਇਹਨੂੰ ਤਾਂ ਮੈਂ ਕੱਢ ਨਹੀਂ ਸਕਦਾ।
ਅੱਛਾ, ਉਹਨੂੰ ਕੱਢ ਦੇਂਗਾ?
ਉਹ ਤਾਂ ਹੁਣ ਨਿਕਲੀ, ਉਹ ਆਪ ਹੀ ਪਹਿਲਾਂ ਬਾਗੀ ਸੀ ਬਾਪੂ, ਉਹ ਤਾਂ ਦੁਬਾਰੇ ਆਈ ਆ ਜਾਣ ਕੇ ਹੁਣ ਖਹਿਬਾਜੀ ਚ ਵੀ ਆਪ ਹੀ ਮੈਨੂੰ ਰੱਖੂਗਾ, ਜਦੋਂ ਮੇਰੀ ਕੋਈ ਗੱਲਬਾਤ ਹੀ ਨਹੀਂ ਹੁਣ ਉਹਦੇ ਨਾਲ, ਆਪਣਾ ਕੀ ਲੇਗਾ ਦੇਗਾ ਉਹਦੇ ਨਾਲ। ਬਾਪੂ ਕਿਉਂ ਯਾਰ ਅੱਖਾਂ ਜਿਹੀਆਂ ਕੱਢੀ ਜਾਂਦਾ ਵੀ।
ਫਿਰ ਜਿਹੜਾ 15 ਲੱਖ ਰੁਪਏ ਫੜਾਇਆ ਨਾ, ਮੈਨੂੰ ਫੜਾ ਸਾਰਾ।
ਉਹ ਲੈ ਲਈ ਬਾਪੂ।
ਲੈ ਲਈ ਨਹੀਂ, ਫੜਾ ਮੈਨੂੰ, ਮੈਂ ਫਿਰ ਕੁੜੀ ਨੂੰ ਵਿਆਹ ਕੇ ਤੋਰੂੰਗਾ ਇਹਨੂੰ ਮੈਂ।
ਹਾਂ, ਐਂ ਕਰ ਲਈ ਬਾਪੂ, ਲੈ ਲਈ ਜਿਹੜਾ 5-4 ਲੱਖ ਰੁਪਏ ਲੈਣਾ।
ਪੰਜ ਪੰਜ ਨਹੀਂ, 15 15 ਫੜਾ, ਵਧੀਆ ਵਿਆਹ ਕਰਕੇ ਟੌਪ ਨਾਲ ਤੋਰੂੰਗਾ।
ਲੈ।
ਤੇਰੀ ਮੈਂ ਤਾਂ ਮੈਂ ਨਹੀਂ ਪਤਾ, ਮੈਂ ਅਨਮੋਲ ਨਹੀਂ ਕਰਦੇ।
ਕੀ?
ਆਈ ਨਹੀਂ ਪਤਾ, ਮੈਂ ਅਨਮੋਲ ਨਹੀਂ ਕਰਦੇ, ਮੈਂ ਤਾਂ ਇੱਜ਼ਤ ਰੱਖਣੀ ਪਊ ਬਈ। ਨਾਲੇ 15 ਲੱਖ ਰੁਪਏ ਦਿਓ ਜਵਾਕ ਨੂੰ, ਉਹਨੂੰ ਆਖਾ ਚੱਕ 15 ਲੱਖ ਰੁਪਏ ਤੇ ਐਂ।
ਤੇ ਫਿਰ ਮੇਰੇ ਹਿੱਸੇ ਕੀ ਆਇਆ ਜਿਹਦੇ ਪੈਸੇ?
ਮੈਂ ਕੀ ਕਰਾਂ ਯਾਰ, ਮੈਂ ਤੈਨੂੰ ਉਦੋਂ ਤੈਨੂੰ ਨਹੀਂ ਦਿੰਦਾ ਸੀਗਾ, ਇੱਕ ਕੁਛ ਹੀ ਮਿਲਦਾ ਹੁੰਦਾ ਤੈਨੂੰ, ਤੀਵੀਂ ਮਿਲ ਗਈ ਥੋੜਾ ਗਾ।
ਤੀਵੀਂ ਮਿਲ ਗਈ ਤੇ ਤੁਹਾਡੇ ਪੈਸੇ ਆ ਸੀ, ਮੈਂ ਅਨਮੋਲ ਨੂੰ ਕਿਉਂ ਦਵਾਂ? ਪੈਸਿਆਂ ਮਾਰੇ ਨੇ ਤਾਂ ਵਿਆਹ ਕਰਾਇਆ ਉਹਦੇ ਨਾਲ।
ਚੱਲ ਫਿਰ ਮੈਂ ਵਿਆਹ ਕਰੂੰਗਾ, ਚੱਲ।
ਕਿਹਦਾ?
ਇਹਦਾ ਕੁੜੀ ਦਾ ਪੈਸੇ ਫੜਾ ਫਿਰ।
ਕਿਹਦੇ, ਕਿਹੜੀ ਕੁੜੀ ਦਾ?
ਉਹ ਜੋਤੀ ਦਾ, ਹੋਰ ਕਿਹੜਾ?
ਉਹ ਜੋਤੀ ਆਪ ਹੀ ਕਰਾ ਲੂਗੀ ਹੁਣ ਲੈ।
ਮੈਂ ਵਿਆਹ ਕੇ ਤੂੰ ਕਮਾਲ ਆ ਤੂੰ।
ਲੈ, ਮੈਨੂੰ ਠੇਕਾ ਲਿਆ ਉਹਦਾ।
ਪੱਟ ਦੂੰਗਾ ਪਰੇ, ਮੈਂ ਤੁਹਾਨੂੰ ਦੱਸਾਂ ਤੈਨੂੰ, ਮੈਂ ਬਣਿਆ ਫਿਰਦਾ। ਮੇਰਾ ਗੱਲ ਨਹੀਂ ਸੁਣਦਾ ਕਿਸੇ ਦੀ ਓਏ। ਮੈਂ ਤੋੜ ਦੂੰ ਤੇਰਾ ਕੁਛ।
ਲੈ ਫਿਰ ਮੈਨੂੰ ਠੇਕਾ ਲਿਆ ਬਾਪੂ ਯਾਰ ਹੁਣ ਉਹਦਾ? ਮੈਂ ਆਪਦਾ ਵਿਆਹ ਕਰਾਉਣਾ ਸੀ, ਮੈਂ ਆਪਦਾ ਕਰਾ ਲਿਆ, ਹੁਣ ਆਪਦਾ ਜਿੱਥੇ ਮਰਜ਼ੀ ਕਰਾਵੇ ਉਹ।
ਤੇਰਾ ਐਂ ਕਰ, ਤੇਰੇ ਕੋਲ 15 ਲੱਖ ਰੁਪਏ ਹੈਗੇ, ਫਿਰ 10 ਫੇਰ ਟੱਪ ਜਾ।
ਬਾਪੂ, 15 ਲੱਖ ਮੈਂ ਕਿਸੇ ਮਾਰੇ ਨੇ ਨਹੀਂ ਫੜਿਆ, ਮੈਂ ਤਾਂ ਆਪਦਾ ਕੰਮ ਤੋਰਨ ਮਾਰੇ ਨੇ ਫੜਿਆ ਹੈਗਾ, ਤਾਂ ਹੀ ਤਾਂ ਮੈਂ ਦੂਜਾ ਵਿਆਹ ਕਰਾਇਆ, ਨਹੀਂ ਮੈਨੂੰ ਕੀ ਲੋੜ ਸੀਗੀ ਦੱਸ।
ਨਾ ਜੇ ਤੈਨੂੰ ਪੈਸੇ ਦੀ ਲੋੜ ਸੀ ਫਿਰ ਮੈਨੂੰ ਦੱਸਦਾ, ਮੈਂ ਦੇ ਦਿੰਦਾ ਤੈਨੂੰ।
ਰੋਜ਼ ਦਾ ਕਹਿੰਦਾ ਸੀ ਬਾਪੂ, ਤੂੰ ਤਾਂ ਐਮਪੀ ਵਗ ਗਿਆ।
ਭਾਈ ਵੀ ਤਾਂ ਮੈਂ ਹੁਣ ਕਿਹਾਗਾ।
ਫਿਰ ਤੂੰ ਐਮਪੀ ਵਗ ਗਿਆ, ਮਗਰੋਂ ਇਹਨਾਂ ਨੂੰ ਮੈਂ ਮੰਗਦਾ ਰਿਹਾ, ਇਹਨਾਂ ਨੇ ਮੈਨੂੰ ਰੁਪਈਆ ਨਹੀਂ ਦਿੱਤਾ।
ਤੇ ਦੋਨਾਂ ਨੂੰ ਰੱਖ, ਚੱਲ ਐਂ ਕਰ, ਜਾਂ ਤੂੰ 15 ਲੱਖ ਕਹਿਣਾ, 15 ਮੈਂ ਹੋਰ ਦੇਊਂਗਾ, ਜਾ ਤੇਰੇ ਨਾਲ ਵਾਅਦਾ ਹੋਇਆ, ਜਾ ਇਹ ਵੀ ਗੱਲ ਤੇਰੇ ਨਾਲ ਗਈ।
ਫਿਰ ਮੈਂ ਉਹਨੂੰ ਬੁਲਾਇਆ ਨਹੀਂ ਕਰਦਾ ਬਾਹਲਾ।
ਕਿਉਂ ਬੁਲਾਉਣ ਦਾ, ਇੱਕੋ ਜਿਹਾ ਰੱਖ ਦੋਨਾਂ ਨੂੰ, ਜਿਹੜੀ ਗੱਲ ਹੈਗੀ।
ਚੱਲ ਇਹ ਮੈਂ ਦੇਖਦਾ ਬਾਪੂ, ਫਿਰ ਸੋਚੂੰਗਾ ਰਾਏ।
ਚੱਲ ਸੋਚ।
ਕੀ ਬਣਦਾ।
ਆਹੋ, ਚੱਲ ਸੋਚ।
ਹਾਂ।
ਤੇ ਜੇ ਨਾ ਇਸ ਗੱਲ ਤੇ ਆ ਤੇ ਫਿਰ ਸਾਰਾ ਕੁਝ ਅਨਮੋਲ ਦੇ ਨਾਲ ਹੋਊਗਾ।
ਚੰਗਾ ਬਾਪੂ, ਮੇਰੀ ਚਾਹ ਲੇਟ ਕਰਾਈ ਜਾਂਦਾ ਯਾਰ, ਊਂ ਇਧਰੋਂ ਤੂੰ ਖੌਂਸੜੇ ਮਾਰੇ, ਉਧਰੋਂ ਤੂੰ ਪਵਾਏਂਗਾ ਹੁਣ।
ਚੱਲ ਤਾਂ ਤੂੰ ਦੇਖੀ ਚੱਲੀ ਤੇਰਾ, ਮੈਂ ਹਜੇ ਮੈਂ ਤੈਨੂੰ ਲਿਹਾਜ਼ ਕਰੀ ਜਾਂਦਾ ਤੇਰੇ ਨਾਲ।
ਉਹ ਕੋਈ ਨਾ ਬਾਪੂ, ਦਾ ਟਾਈਮ ਹੀ ਦੱਸੂ ਮੈਂ ਕੀ ਕਰਦਾ ਹੁਣ।
ਕੁੜੇ ਜੋਤੀ, ਜੋਤੀ।
ਹਾਂ ਭੈਣ ਜੀ।
ਜੋਤੀ ਕਿੱਧਰ ਵਗ ਗਈ ਭੈਣ ਜੀ?
ਆਹ ਜੋਤੀ ਨਾ ਦਵਾਈ ਲੈਣ ਗਈ ਐ, ਅਨਮੋਲ ਨਾਲ ਗਈ ਐ, ਚੱਕਰ ਜੇ ਲੱਗੇ ਪਏ ਸੀਗੇ।
ਕੀ ਕਰਾਂ ਮੈਂ ਇਹ ਕੁੜੀ ਦੇ, ਮੈਂ ਤਾਂ ਬਾਹਲੀ ਟੈਨਸ਼ਨ ਖਾ ਰੱਖੀ ਐ ਇਸ ਕੁੜੀ ਦੀ।
ਕੋਈ ਨਾ ਕੋਈ ਨਾ, ਹੁਣ ਤਾਂ ਸਭ ਕੁਝ ਠੀਕ ਹੋ ਜਾਊਗਾ। ਉਹ ਨਾ ਕਹਿੰਦੀ ਮਾਂ ਮੈਨੂੰ ਚੱਕਰ ਜੇ ਆਉਂਦੇ ਨੇ ਤੇ ਨੀਂਦ ਜੀ ਚੜ੍ਹੀ ਪਈ, ਮੈਂ ਕਿਹਾ ਬੀਪੀ ਨਾ ਘਟਿਆ ਹੋਵੇ।
ਬੀਪੀ ਘਟ ਜਾਂਦਾ।
ਹਾਂ, ਉਹਨੂੰ ਕਿਹਾ ਸੀ ਅਨਮੋਲ ਨੂੰ, ਮੈਂ ਕਿਹਾ ਪੁੱਤ ਬੀਪੀ ਚੈੱਕ ਕਰਵਾ ਲਿਆ ਇਹਦਾ। ਉਹ ਕਹਿੰਦਾ ਮਾਂ ਮੈਂ ਲੈ ਜਾਣਾ ਹੈ। ਤੇ ਕੱਲੀ ਤਾਂ ਕਹਿੰਦਾ ਕਿੱਥੇ ਜਾਊਗੀ ਕੱਲੀ?
ਕਿੱਡੀ ਕੁ ਦੂਰ ਹੈ ਡਾਕਟਰ?
ਆਹਾ ਉਰੀ ਹੈ ਬਸ ਬਾਜ਼ਾਰ 'ਚ। ਹਾਂ।
ਮੈਨੂੰ ਨਾ ਟੈਨਸ਼ਨ ਹੋਈ ਪਈ ਆ ਉਹਦੀ ਜਵਾਕੜੀ ਦੀ, ਕੀ ਬਣੂਗਾ ਇਹਦੀ ਜ਼ਿੰਦਗੀ
ਨਾ ਭੈਣੇ, ਤੁਸੀਂ ਹੁਣ ਨਾ ਟੈਨਸ਼ਨ ਲਓ, ਹੁਣ ਤਾਂ ਤੁਹਾਡੇ ਸਾਹਮਣੇ ਦੇਖ, ਤੁਹਾਨੂੰ ਵੀ 3-4 ਦਿਨ ਹੋ ਗਏ ਇੱਥੇ ਆਇਆਂ ਨੂੰ, ਦੇਖਦੀ ਅਸ ਤਾਂ ਇੱਕ ਤੋਂ ਦੋ ਨਹੀਂ ਕਹਿੰਦੇ ਕੁੜੀ ਨੂੰ।
ਐਂ ਤਾਂ ਪਤਾ ਹੈ ਭੈਣ ਜੀ।
ਹਾਂ।
ਪਰ ਐ ਸੋਚਦੀ ਆ ਵੀ ਜਵਾਕੜੀ ਫਿਰ ਉਹੀ ਗੱਲ, ਉਹ ਤਾਂ ਫਿਰ ਵੀ ਦਿਓਰ ਰਹਿ ਗਿਆ, ਉਹ ਲੈ ਕੇ ਜਾਂਦਾ। ਵੀ ਆ ਜੇ ਇਹਨੂੰ ਕੰਜਰ ਨੂੰ ਕਹਿੰਦੇ ਹੁੰਦੇ ਸੁਰਤ ਹੋਵੇ, ਆਪਣੇ ਟੱਬਰ ਨੂੰ ਆਪ ਲੈ ਕੇ ਜਾਵੇ।
ਚੱਲ ਕੋਈ ਨਾ। ਕੋਈ ਨਾ ਕੋਈ ਨਾ, ਦਿਓਰ ਵੀ ਤਾਂ ਨਾ ਭਰਾਵਾਂ ਵਰਗਾ ਹੁੰਦਾ ਹੈਗਾ ਜੇ ਆਪਾਂ ਦੇਖ ਗਏ ਹੈ। ਕੋਈ ਨਾ, ਤੂੰ ਗੱਲ ਦੀ ਟੈਨਸ਼ਨ ਨਾ ਲਿਆ ਕਰ, ਤੇ ਅਸੀਂ ਤਾਂ ਆਪ ਹੀ ਧੀ ਬਣਾ ਕੇ ਰੱਖੀ ਹੋਈ ਹੈਗੀ ਭਾਈ ਹੈਂ। ਉਹਦੇ ਮੂੰਹ ਨੂੰ ਜੇ ਦੇਖ ਕੇ ਤਾਂ ਫਿਰ ਇਸ ਹਿਸਾਬ ਤੇ ਤਾਂ ਅਗਲਾ ਕਹਿੰਦਾ ਵੀ ਤੁਸੀਂ ਇਹਨੂੰ ਤੋਰ ਦਿਓ।
ਇੱਕ ਊਂ ਬੋਲਦੀ ਨਹੀਂ ਕਿਸੇ ਮੂਹਰੇ ਉਹ।
ਹਾਂ।
ਤੁਹਾਨੂੰ ਆਪ ਨੂੰ ਹੀ ਪਤਾ ਹੈ ਭੈਣ ਜੀ, ਹਨਾ?
ਬੋਲਦੀ ਬਾਲਦੀ ਕਿਹੜਾ ਹੈ।
ਇੱਕ ਤਾਂ ਜਵਾਕ ਹੁੰਦਾ ਬੋਲ ਕੇ ਸੁਣਾ ਦਿੰਦਾ, ਇਹ ਤਾਂ ਬੋਲਦੀ ਨਹੀਂ, ਵਿੱਚੇ ਵਿੱਚ ਘੁਲੀ ਜਾਂਦੀ ਹੈ ਵਿਆਹ ਬਸ।
ਹਾਂ, ਚੱਲ ਕੋਈ ਨਾ, ਉਹ ਨਾ ਟੈਨਸ਼ਨ ਜੀ ਲਿਆ ਕਰ ਤੂੰ ਮਾੜੀ ਮਾੜੀ ਗੱਲ ਦੀ ਹੈਂ।
ਕੀ ਕਰਾਂ?
ਐਵੇਂ ਫਿਰ ਤੂੰ ਬੀਪੀ ਘਟਾ ਕੇ ਬਹਿ ਜਾਏਂਗੀ, ਤੇਰੀ ਦਵਾਈ ਚੱਲ ਪਊਗੀ।
ਕੀ ਕਰਾਂ ਫਿਰ ਹੁਣ, ਟੈਨਸ਼ਨ ਤਾਂ ਹੁੰਦੀ ਹੈ ਧੀਆਂ ਪੁੱਤਾਂ ਨੂੰ।
ਨਾ ਉਹੀ ਗੱਲ ਕਿ ਜਿਹਦੀ ਕਿ ਧੀ ਦੁਖੀ ਹੈ ਭਾਈ, ਕਿ ਸਭ ਕੁਛ ਹੀ ਉਹੀ ਗੱਲ ਆ ਕਿ ਹਾਂ, ਇਹ ਤਾਂ ਹੈ,
ਤੁਸੀਂ ਆਪ ਹੀ ਸਿਆਣੇ ਹੋ। ਕੀ ਕਰਾਂ, ਜੇ ਜਮਾਈ ਚੱਜ ਦਾ ਹੋਵੇ ਆਪਾਂ ਵੀ ਕਹਿ ਦਿੰਦੇ ਧੀ ਦੇ ਕੇ ਪੁੱਤ ਬਣਾਉਣੇ ਆ, ਹੈਂ, ਫਿਰ ਆਹ ਗੱਲਾਂ ਹੀ ਨਾ ਹੁੰਦੀਆਂ।
ਬਣਾਉਣੇ ਐ। ਅਸੀਂ ਤਾਂ ਭਾਈ ਸਾਡੇ ਨੂੰ ਗਾਲਾਂ ਦਿੰਨੇ ਆ, ਹੁਣ ਤੇਰੇ ਬਾਈ ਨੇ ਵੀ ਉਸੇ ਨੂੰ ਗਾਲਾਂ ਦਿੱਤੀਆਂ ਨੇ, ਕਹਿੰਦਾ ਤੂੰ ਆਹ ਕੀ ਚੰਦ ਚਾੜਤਾ ਹੈ, ਮੈਨੂੰ ਕਿ ਮੂੰਹ ਦਿਖਾਉਣ ਜੋਗਰਾ ਨੀ ਛੱਡਿਆ ਸਾਰੇ ਪਿੰਡ 'ਚ। ਹੂੰ।
ਪਰ ਜਦੋਂ ਜਵਾਕ ਆਪਦੇ ਮਾਂ ਪਿਓ ਦੀ ਨਾ ਸੋਚੇ, ਗਾਹਾਂ ਸੱਸ ਸਹੁਰੇ ਦੀ ਕਿੱਥੋਂ ਸੁਣ ਲੂਗਾ, ਹੈਂ?
ਪਰ ਸੋਚ ਲੂ, ਉਹੀ ਤਾਂ ਗੱਲ ਆ ਭੈਣੇ, ਸਾਡੀ ਤਾਂ ਜਮਾ ਗੋਡੀ ਲਵਾਤੀ ਇਸ ਮੁੰਡੇ ਨੇ।
ਲਵਾਤੀ।
ਮੈਂ ਤਾਂ ਸਮਾਂ ਦੀ ਹਜੇ ਕਹਿੰਦੀ ਸੀ ਮੇਰੇ ਤਾਂ ਧੀ ਹੁੰਦੀ ਵਿਆਹ ਕੇ ਤੋਰਦਾ ਇੱਕ ਦੁੱਖ ਸੀ ਹੈ।
ਉਦੋਂ ਤਾਂ ਐ ਸੀ ਵੀ ਧੀ ਤਾਂ ਆਪਦੇ ਬਗਾਨੇ ਧਾਣਾ, ਫਿਰ ਉਹੀ ਗੱਲ ਪੁੱਤਾਂ ਨੂੰ ਫਿਰ ਕੀ ਕਹੀਏ, ਜੇ ਕਹਿਣੇ ਆ ਤਾਂ ਰੱਸੇ ਚੱਕਦੇ ਨੇ।
ਹਾਂ, ਕੀ ਕਰੀਏ, ਚੱਕਦੇ ਨੇ ਇੱਕ ਬਸ ਕਹਿੰਦਾ ਕਿ ਇਹਨਾਂ ਤੋਂ ਬਗੈਰ ਜੱਗ ਤੇ ਨਾਂ ਨਹੀਂ ਹੈਗਾ ਨਾ ਪੁੱਤੇ ਦਾ ਹੈ।
ਹਾਂ ਹਾਂ, ਬਸ ਇਹਨਾਂ ਦੀ ਤੇ ਹੀ ਵੱਡੀ ਐ।
ਜੇ ਧੀ ਹੋ ਜਾਂਦੀ ਬੂਲਾ ਫਲਾਣੇ ਦੇ ਦੋ ਕੁੜੀਆਂ ਹੋ ਗਈਆਂ, ਤਿੰਨ ਹੋ ਗਈਆਂ, ਤੇ ਇੱਕ ਰੱਬ ਜਵਾਕ ਦੇ ਦਾ, ਜਵਾਕ ਦੇ ਕੇ ਹੁਣ ਕਿਹੜਾ ਸੀ ਗੰਗਾ ਨਾਲੇ
ਆ ਮੈਂ ਕਹਿ ਦਿੰਦੀ ਆ ਵੀ ਮੈਨੂੰ ਉਹੀ ਗੱਲ ਇੱਕ ਪੁੱਤ ਦੇ ਦਿੰਦਾ, ਵੀ ਮੈਨੂੰ ਜੇ ਖਿਆਈ ਦੇਣੀ ਸੀ ਧੀ ਨੇ ਜੇ ਕੇ ਘਰ ਭਾਲਿਆ ਸੀ ਚੱਜ ਦਾ, ਹੈਂ।
ਹੈ। ਨਾ ਨੀ ਭੈਣੇ, ਧੀ ਦੀ ਮਾਂ ਦੀ ਜਾਨ ਸੌਖੀ ਹੁੰਦੀ ਆ, ਹਜੇ ਪੁੱਤ ਦੀ ਮਾਂ ਦੀ ਜਾਨ ਬਾਹਲੀ ਔਖੀ ਆ।
ਕੀ ਕਰਾਂ,
ਸਾਡੇ ਕਨੀ ਦੇਖ ਲੈ ਕਿਵੇਂ ਡਿੱਬਰੇ ਵੱਜੇ ਪਏ ਨੇ ਸਾਡੇ ਢਿੱਡ 'ਚ ਹੁਣ ਸੌਖੀ
ਤਾਂ ਮੈਂ ਕਿਹੜੀ ਆ ਭੈਣ ਜੀ, ਤੁਹਾਨੂੰ ਆਪ ਨੂੰ ਹੀ ਪਤਾ ਹੈ ਹਨਾ।
ਹੈਂ। ਉਹ ਤਾਂ ਹੁਣ ਪਤਾ ਹੀ ਹੈ ਭਾਈ ਕਿੱਥੇ ਸੁੱਖ, ਜੇ ਕਿ ਜਮਾਈ ਚੱਜ ਦਾ ਹੋਊਗਾ ਤਾਂ ਕਿ ਮਾਂ ਸੌਖੀ ਹੈ, ਧੀ ਸੌਖੀ ਹੈ।
ਹਾਂ, ਸੌਖੀ
ਹੁਣ ਮੈਂ ਤਾਂ ਆਪਦੇ ਨੂੰ ਡੁੱਬੜੇ ਨੂੰ ਕਹਿੰਦੀ ਆ ਭਾਈ ਵੀ ਤੂੰ ਕਿਉਂ ਕੰਜਰਾ, ਜੇ ਤੈਂ ਵਿਆਹ ਹੀ ਕਰਵਾਉਣਾ ਸੀ ਤੂੰ ਮੈਨੂੰ ਉਹਦੀ ਕਹਿਦਾ ਮਾਂ ਮੈਂ ਤਾਂ ਕਰਵਾਉਂਦਾ ਨਹੀਂ, ਕਿਉਂ ਮੈਂ ਬਗਾਨੀ ਧੀ ਨੂੰ ਡੰਡਦੀ ਹੈ, ਕਿਉਂ ਮੈਂ ਲਾਂਭੇ ਥੱਲੇ ਹੁੰਦੀ।
ਉਹੀ ਤਾਂ ਗੱਲ ਆ, ਜਦੋਂ ਧੀ ਔਖੀ ਹੈ ਤਾਂ ਮੇਰੇ ਕੋਲ ਵੀ ਔਖੀ ਹੈ,
ਹਾਂ, ਔਖੀ ਆ ਭੈਣੇ, ਉਹੀ ਤਾਂ ਗੱਲ। ਜੇ ਪੁੱਤ ਆ ਮੇਰੇ ਪੁੱਤ ਆ, ਮੈਂ ਕਿਹੜਾ ਜ਼ਿਆਦਾ ਸੌਖੀ ਆ, ਮੈਂ ਤਾਂ ਤੇਰੇ ਨਾਲ ਵੀ ਔਖੀ ਆ। ਘਰੇ ਮੇਰੇ ਕੋਈ ਚੀਜ਼ ਨਹੀਂ ਛੱਡੀ ਨੂੰ ਪੁੱਤੇ ਨੇ, ਕੰਨਾਂ ਨੱਕੋਂ ਮੈਂ ਬੁੱਚੀ ਕਰਤੀ ਹੈ।
ਬਹੁਤ ਔਖਾ ਹੈ।
ਅਕੇ ਉਹੀ ਗੱਲ ਭੈਣੇ, ਜਣੇ ਖਣੇ ਕੋਲ ਤਾਂ ਢਿੱਡ ਵੀ ਨਹੀਂ ਫਰੋਲ ਸਕਦੇ, ਜੇ ਆਪਦਾ ਝੁੱਗਾ ਚੱਕਾਂਗੇ ਤਾਂ ਆਪਦਾ ਢਿੱਡ ਨੰਗਾ ਹੁੰਦਾ ਹੈ।
ਘਰੋਂ ਬੇਘਰ ਕਰ ਦਿੰਦਾ ਹੈਂ। ਨਹੀਂ ਫਰੋਲ ਆਈ ਮੈਂ ਨੀ, ਮੈਂ ਨੀ ਸਰੀਕੇ ਕਬੀਲੇ ਚ ਦੱਸਦੀ, ਹਾਰ ਕੇ ਆਪ ਨੂੰ ਨਾਲ ਆਉਣਾ ਟਾਲਣਾ ਪੈਂਦਾ ਵੀ ਅਗਲੀ ਐ ਨਾ ਕਰੇ ਵੀ ਜਿੰਦਾ ਲੱਗਿਆ ਪਿਆ ਹੈ, ਵੀ ਕਿਸੇ ਨੂੰ ਐ ਨਾ ਪਤਾ ਲੱਗ ਜੇ ਵੀ ਇਹਦੀ ਧੀ ਐ ਕਰਕੇ ਵੀ ਜਮਾਈ ਇਹਦਾ ਇਹੋ ਜਿਹਾ।
ਹਾਂ, ਲੱਗਿਆ ਪਿਆ ਆ। ਹੁਣ ਤਾਂ ਕਰਕੇ ਮੈਂ ਅਨਮੋਲ ਭੇਜੇ ਵੇ ਪੁੱਤ ਤੂੰ ਨਾਲ ਵਗ ਜਾਵੇ, ਜੇ ਮੈਂ ਜਾਊਂਗੀ ਅਗਲਾ ਨਾ ਇੱਥੇ ਦੋ ਗੱਲਾਂ ਰਾਹ 'ਚ ਖੜਾਉਣਗੀਆਂ, ਤੀਵੀਆਂ ਪੁੱਛਣਗੀਆਂ, ਗੱਲਾਂ ਦੇ ਸਵਾਦ ਲੈਂਦੀਆਂ ਨੇ ਤੀਵੀਆਂ ਤਾਂ।
ਲੈਂਦੀਆਂ ਨੇ ਤਾਂ ਹੀ ਤਾਂ ਬਾਹਰ ਨੀ ਨਿਕਲਦੇ ਭੈਣ ਜੀ, ਇਹੀ ਹਾਲ।
ਹਾਂ, ਦੋ ਕਹਿੰਦੀਆਂ ਨੇ ਦੋ ਸੁਣਾਉਂਦੀਆਂ ਨੇ ਭੈਣੇ, ਫਿਰ ਆਪ ਨੂੰ ਕੀ ਕਰੀਏ, ਅੱਕੇ ਅੱਕੇ ਹੋਏ ਸੌ ਖੂਹ ਖਾਤਾ ਗੰਦਾ ਕਰ ਲਾਂਗੀਆਂ।
ਮੈਂ ਹੀ ਸੋਚਦੀ ਸੀਗੀ, ਮੈਂ ਕਿਹਾ ਪਤਾ ਨਹੀਂ ਕਿੱਧਰ ਵਗ ਗਈ। ਮੈਂ ਕਿਹਾ ਉਹ ਨਾ ਬੀਪੀ ਜਾਂ ਘਟਾਈ, ਤੜਕੀ ਬੈਠੀ ਸੀ, ਅੱਖਾਂ ਨਹੀਂ ਖੋਲਦੀਆਂ ਸੀ ਉਹਦੀਆਂ।
ਪੁੱਛਣਾ ਕੋਈ ਤਾਂ ਗੱਲ ਹੈ ਭੈਣੇ, ਮੈਂ ਉਹਦੇ ਕਨੀ ਦੇਖ ਦੇਖ ਕੇ ਝੁਰੀ ਜਾਨੀ ਐ ਵੀ ਉਹ ਜਵਾਕੜੀ ਕੱਲ ਦੀ ਜਵਾਕੜੀ, ਇਹਦਾ ਕੀ ਮਾੜਾ ਕੀਤਾ ਸੀ ਇਹਨੇ ਕੰਜਰ ਨੇ ਜਿਹੜਾ ਕੋਈ ਐਡਾ ਵੱਡਾ ਡੰਡ ਦੇਤਾ ਹੈ।
ਉੱਠਿਆ ਨਹੀਂ ਜਾਂਦਾ।
ਉਹ ਬੈਤਲ ਦੱਸ, ਉਹਨੂੰ ਐ ਨੀ ਸ਼ਰਮ ਆਉਂਦੀ ਵੀ ਵਿਆਹ ਬਰਾ ਹੈਗਾ, ਮੈਂ ਕਿਉਂ ਜ਼ਿੰਦਗੀ 'ਚ ਜ਼ਹਿਰ ਘੋਲਦੀ ਆਂ ਇਹਦੇ 'ਚ।
ਸੋਚਦੀਆਂ ਨਹੀਂ ਤੀਵੀਆਂ।
ਖਾਣ ਨੇ ਮਾਰਤੀਆਂ ਸਵਾਦ ਨੇ ਹੈ।
ਹਾਂ, ਸੋਚਦੀਆਂ ਨਹੀਂ ਬਈ, ਉਹ ਤਾਂ ਕਹਿੰਦੀਆਂ ਨੇ ਵੀ ਬਸ ਪਤਾ ਨਹੀਂ ਜਾਂਦੀ ਨੂੰ ਮੈਨੂੰ ਰਾਜ ਬਣ ਗਈ।
ਹਾਂ, ਮੈਂ ਤਾਂ ਕਹਿੰਨੀ ਆ ਭਾਈ ਆਪਾਂ ਤਾਂ ਹੱਥ ਬੰਨੇ ਤੇਰੇ ਮੂਹਰੇ ਭੈਣੇ ਹੱਥ, ਕਾਨੂੰਨ ਇਹੋ ਜਿਹਾ ਕੋਈ ਚਲਾ ਦੇ ਫੈਸਲਾ ਵੀ ਜਿਹੜਾ ਵਿਆਹ ਹੋਇਆ ਧੀ ਪੁੱਤ ਮੁੜ ਕੇ ਵਿਆਹ ਹੀ ਨਾ ਕਰਵਾ ਸਕੇ।
ਹੂੰ, ਸਹੀ ਆ।
ਕਿਉਂ ਵਸਦੇ ਵਸਦੇ ਰਸਦੇ ਘਰਾਂ 'ਚ ਨਾ ਅੱਗ ਲਾਉਂਦੀਆਂ ਨੇ ਇਹ।
ਪੱਟੀ ਜਾਂਦੀਆਂ।
ਪੱਟ ਤੇ ਘਰ ਤਾਂ ਜਮਾ
ਪੱਟ ਤੇ ਘਰ ਪੱਟ ਤੇ, ਇੱਕ ਨਸ਼ਾ ਹੋਇਆ, ਇੱਕ ਆ ਜਨਾਨੀ ਦਾ।
ਟਿੱਕਾ ਜਨਾਨੀ ਹੋਈ।
ਹਾਂ, ਇਹ ਜਨਾਨੀ ਬਹੁਤ ਕੁੱਤੀ ਚੀਜ਼ ਹੁੰਦੀ ਹੈ।
ਹਾਂ, ਬਾਹਲੀ ਕੁੱਤੀ, ਦਾਰੂ ਨਾਲੋਂ ਵੀ ਭੈੜੀ ਹੈ ਭੈਣੇ ਇਹ ਤਾਂ, ਬਾਹਲਾ ਗੰਦਾ ਰੋਗ ਹੈ ਇਹ।
ਭੈੜੇ ਹੀ ਰੋਗ ਆ ਇਹ। ਹਾਂ, ਚੱਲ ਭੈਣ ਜੀ, ਮੈਂ ਨਾ ਪਾਣੀ ਦੀ ਘੁੱਟ ਪੀਂਦੀ ਸੀ, ਮੈਂ ਕਿਹਾ ਚੱਲ ਬੋਲ ਮੈਂ।
ਹਾਂ, ਕੋਈ ਨਾ, ਪਾਣੀ ਤਾਂ ਤੈਨੂੰ ਮੈਂ ਲਿਆ ਦਾਨੀ ਆ, ਕੋਈ ਨਾ।
ਨਾ ਨਾ, ਕੋਈ ਨੀ ਭੈਣ ਜੀ, ਕੋਈ ਨੀ।
ਲੈ ਫਿਰ ਮੈਂ ਤੈਨੂੰ ਉਹ ਠੰਡਾ ਬਾਹਲਾ ਕੈਂਪਰ ਚੋਂ ਝਾ ਦਿੰਦੀ ਆਰੋ ਚੋਂ ਕੱਢ ਕੇ। ਤਾਂ ਅੱਗੇ ਵੀ ਨੀ ਕੱਟਦੀਆਂ ਸੱਚੀ, ਪਾਰਲਰ ਇਹਨਾਂ ਨੇ ਵੀ ਕੱਪੜਿਆਂ ਵਾਲਿਆਂ ਨੇ ਲਹੂ ਪੀ ਰੱਖਿਆ ਹੈਗਾ। ਮਣ ਮਣ ਤਾਂ ਅੱਗੇ ਦੇ ਦਿੰਦੇ ਲਾ ਕੇ ਇਸ ਸਮਾਈ ਤੁਹਾਨੂੰ ਤਾਂ ਅੱਗਾ ਨਹੀਂ ਦਿੰਦੀ ਆ ਮੈਂ।
ਬੇਬੇ, ਉਹ ਕੀ ਚਾਹੀਦਾ ਤੁਹਾਨੂੰ?
ਹਾਂ, ਮੈਨੂੰ ਕੀ ਚਾਹੀਦਾ ਹੈ? ਲਿਆ ਕੇ ਦੇ ਤਾਂ ਮੈਨੂੰ ਤਾਂ ਤੁਸੀਂ ਉਹ ਗਾਂ ਜੇ ਕੁਛ ਚਾਹੀਦਾ ਹੋਇਆ ਤਾਂ ਵੀ ਨਹੀਂ ਕੁਛ ਉਹ ਹੁੰਦਾ
ਤਾਂ ਵੀ ਕੀ ਆ, ਬਾਪੂ ਨੇ ਪੁੜੇ ਸੇਕ ਤੇ ਮਾਰ ਮਾਰ ਕੇ ਕੀ ਕਹਿ ਕੇ ਆਈ ਆ ਬਾਪੂ ਨੂੰ?
ਹੈ।
ਆ ਬਾਪੂ ਨੇ ਦੋ ਤਿੰਨ ਮਾਰੇ ਮੇਰੇ ਘੋਟੇ ਜਿਹੇ ਚੱਕ ਕੇ ਉੱਥੋਂ।
ਤੇਰੇ ਤਾਂ ਮੈਂ ਕਹਿੰਦੀ ਪੁੱਤ ਜਿੰਨੀਆਂ ਪੈਣ ਨਾ ਉਹਨੀਆਂ ਹੀ ਥੋੜੀਆਂ ਨੇ।
ਕਿਉਂ ਬੇਬੇ, ਤੇਰਾ ਮੈਂ ਦੱਸ ਕੀ ਚੱਕ ਲਿਆ ਇਹ ਜਿਹਾ ਜਿਹੜਾ ਮੇਰੇ ਮਾਰਨ ਨੂੰ ਫਿਰਦੇ ਹੋ ਤੁਸੀਂ ਸਾਰਾ ਟੱਬਰ ਮੈਨੂੰ?
ਸ਼ਰਮ ਤਾਂ ਆਉਂਦੀ ਨਹੀਂ ਹਨਾ ਕੰਜਰਾ ਤੈਨੂੰ। ਹੈ ਤਾਂ ਮੈਨੂੰ ਲੱਗਦਾ ਇੱਕ ਦੋ ਹੀ ਲਾਏ ਹੋਣਗੇ ਤੇਰੇ ਪਿਓ ਨੇ ਘੋਟੇ।
ਇੱਕ ਦੋ ਕੋਈ ਨਹੀਂ, ਆ ਚੱਪਲਾਂ ਜੀਆਂ ਤਾਂ ਅਣਗਿਣਤੀ ਮਾਰ ਗਿਆ ਮੇਰੇ।
ਵਧੀਆ ਰਿਹਾ, ਵਧੀਆ ਰਿਹਾ, ਹਾਂ ਵਧੀਆ ਰਿਹਾ ਕੰਜਰਾ, ਪੈਣ ਦੇ ਤੇਰੇ ਐਂ ਪੈਣ ਦੇ।
ਉਹ ਲੱਗਦੇ ਪਿਓ ਆ। ਹਾਂ, ਭੈਣ ਦੇ, ਮੈਂ ਦੱਸ ਤੁਹਾਨੂੰ ਕੀ ਕਹਿਣਾਗਾ, ਵਿਆਹ ਹੀ ਕਰਾਇਆ ਉਹਦੀ ਮਰਜ਼ੀ ਨਾਲ।
ਆ ਜਿਹੜੀ ਸਕਾਤ ਲਿਆ ਕੇ ਰੱਖੀ ਆ ਘਰੇ ਉਹ
ਉਹ ਫਿਰ ਬੇਬੇ ਵਿਆਹ ਹੀ ਕਰਾਇਆ, ਮੈਂ ਕਿਉਂ ਹੀ ਲਿਆ ਉਹਨੂੰ, ਵਿਆਹ ਕਰਾ ਲਿਆ ਹੁਣ ਮੈਂ ਉਹਦੇ ਨਾਲ।
ਵਿਆਹ ਕਰਾ। ਚੰਗਾ ਭਲਾ ਤੇਰਾ ਵਿਆਹ ਹੋਇਆ ਹੋਇਆ ਸੀ ਨਾ,
ਉਹ ਚੰਗਾ ਭਲਾ ਕੀ ਵਿਆਹ ਹੋਇਆ ਬਾਈ ਬੇਬੇ, ਜਦੋਂ ਉਹਦੇ ਨਾਲ ਰਹਿਣੇ ਨਹੀਂ ਸੀ ਉਹ, ਕਿਉਂ ਮੇਰਾ ਸਾਰੇ ਟੱਬਰ ਨੇ ਉਹ ਤੁਸੀਂ ਲਹੂ ਪੀਤਾ ਓਏ।
ਜਾਂ ਨਿਕਲ ਜਾ ਕਰੋ ਲਹੂ ਪੀਤਾ ਨਾਲੇ ਹੋਰ ਕੰਜਰ ਗਾਹੇ ਗਾਹਾਂ ਵਧੀ ਜਾਂਦਾ ਹੈ।
ਤੁਸੀਂ ਨਿਕਲ ਜਾਓ ਘਰੋਂ, ਤੁਸੀਂ ਕੀ ਕਰਦੇ ਹੋ ਇੱਥੇ ਬੈਠੇ?
ਤੈਂ ਘਰ ਬਣਾਇਆ
ਤੇ ਫਿਰ ਤੁਸੀਂ ਬਣਾਇਆ?
ਤੇ ਬਣਾਇਆ ਹੀ ਹੈ, ਮਿਹਨਤ ਕਰਕੇ ਇੱਥੋਂ ਤੱਕ ਆ ਗਏ, ਪੜ੍ਹਾ ਤੇ ਲਿਖਿਆ ਤੇ
ਲੈ ਲੈ ਦਾਦੇ ਦਾ ਬਣਾਇਆ ਵਾ ਜਿੰਨਾ ਬਣਾਇਆ ਵਾ, ਕੱਲੀ PVC ਜ਼ਰੂਰ ਕਰਾਤੀ ਵਿੱਚ ਕਮਰਿਆਂ ਦੇ।
ਫਿਰ ਇਹਤੇ ਵੀ ਪੈਸਾ ਲੱਗਦਾ, ਪਤਾ ਕਿੰਨਾ? 3-4 ਲੱਖ ਰੁਪਇਆ ਆ ਗਿਆ ਖਰਚਾ।
ਆਹ 50 ਲੱਖ ਆ ਗਿਆ। ਮੈਂ ਕਾਹਨੂੰ ਘਰੇ ਨਹੀਂ ਸੀਗਾ ਬੇਬੇ, ਊਂ ਹੀ ਮਰੀ ਜਾਂਦੀ ਨੇ ਤੂੰ ਵੀ।
ਚੱਲ ਠੀਕ ਹੈ ਚੰਗਾ।
20,000 ਰੁਪਇਆ 25 ਇੱਕ ਕਮਰੇ ਤੇ ਲੱਗਿਆ, ਫਿਰ ਚਾਰ ਤਾਂ ਕਮਰੇ ਆ ਸਾਰੇ।
ਤੇ ਕਿੰਨਾ ਹੋ ਗਿਆ?
ਕਿੰਨਾ ਹੋ ਗਿਆ ਦੇਖ ਲੈ ਬੇਬੇ, ਚਾਰ ਕਮਰਿਆਂ ਜੋੜ ਲਾ, 25,000 ਨੂੰ ਲਾ ਲਾ, ਫੇਰ ਲੱਖ ਕਿੰਨਾ ਕਾ?
ਲੱਖ ਹੋ ਗਿਆ। ਤੇਰੇ ਭਾਈ ਤਾਂ ਕੁਛ ਨਹੀਂ ਭਾਈ, ਤੈਨੂੰ ਤਾਂ ਕਿ ਵਿਹਲੇ ਨੂੰ ਖਾਣ ਨੂੰ ਮਿਲੇ ਨਾ, ਉਹਦੇ ਭਾਈ ਤਾਂ ਕੁਛ ਨਹੀਂ ਹੁੰਦਾ ਹੈਗਾ।
ਜਾਂ ਏਸੀ ਲਵਾ ਲਏ ਹੋਣਗੇ ਇੱਕ ਦੋ ਬਸ। ਵਿਹਲੇ ਨੂੰ ਖਾਣ ਨੂੰ ਨਹੀਂ ਬੇਬੇ, ਮੈਂ ਹੁਣ ਜੇ ਵਿਆਹ ਕਰਾਇਆ ਨਾ, ਹੁਣ ਮੈਂ ਆਪਦਾ ਕੰਮ ਕਿਤੇ ਕਿਤੇ ਤਾਂ ਲੱਗੂਗਾ ਹੀ।
ਹੁਣ ਮੈਂ ਦੇਖੀ ਜਾਨਾ ਗਾ।
ਤੂੰ ਨਾ ਹੀ ਹੋਰ।
ਹੁਣ ਜੋ ਤੁਸੀਂ 24 ਘੰਟੇ ਤਾਂ ਮੈਨੂੰ ਕਲੇਸ਼ 'ਚ ਰੱਖੀ ਰੱਖਦੇ ਹੋ, ਮੇਰਾ ਦਿਮਾਗ ਹੋਰ ਪਾਸੇ ਜਾਣ ਹੀ ਨਹੀਂ ਦਿੰਦੇ। ਹੁਣ ਮੈਂ ਨਸ਼ੇ ਵੀ ਛੱਡਤੇ।
ਵਧੀਆ ਤੇਰਾ ਪਿਓ ਆ ਗਿਆ, ਹੁਣ ਤੇਰਾ ਬੱਬਰ ਉਹੀ ਸੁਲਕੂਗਾ।
ਉਹ ਐਵੇਂ ਕਿਵੇਂ ਸੁਲਕੂਗਾ? ਹਾਂ ਉਹ ਉਦੋਂ
ਹਾਂ, ਉਸੇ ਤੇ ਲੋਟ ਆਵੇਂਗਾ। ਲੋਕਾਂ ਨੇ ਕਲੇਸ਼ ਨਹੀਂ ਨਿਬੜਦੇ ਸੀ, ਆਪਦੇ ਘਰੇ ਤਾਂ ਦੇਖ ਲੈ ਵੀ ਕੀ ਕੁਛ ਹੋਇਆ ਪਿਆ ਤੇਰੇ।
ਉਹ ਹਵਾ ਉਦੋਂ ਬਾਹਲੀ ਉਹ ਕਰਦਾਗਾ, ਐਵੇਂ ਆਖੇ ਤੂੰ ਘਰੋਂ ਵਗ ਜਾ, ਮੈਨੂੰ ਦੇ ਦੇ ਜਿਹੜੇ ਤੇਰੇ ਕੋਲ ਪੈਸੇ ਆ। ਐਵੇਂ ਦੇ ਤਾਂ ਪੈਸੇ ਤਾਂ ਮੈਂ ਮਸਾਂ ਲਏ ਆ, ਪੈਸਿਆਂ ਮਾਰੇ ਨੇ ਤਾਂ ਮੈਂ ਵਿਆਹ ਕਰਾਇਆ ਗਾ। ਮੈਂ ਡਬਾ ਜੀ ਤਾਂ ਹੀ ਤਾਂ ਘਰੋਂ ਕੱਢਦਾ ਸੀਗਾ, ਦੁਬਾਰੇ ਲਿਆ ਕੇ।
ਚੁੱਪ ਕਰਕੇ ਮੂੰਹ ਸੰਭਾਲ ਕੇ ਬੋਲ ਲਾ, ਕਿਤੇ ਮੈਥੋਂ ਵੀ ਖਾ ਲੈ ਇੱਥੋਂ ਹੁਣ।
ਮੂੰਹ ਸੰਭਾਲ ਕੇ ਫਿਰ ਖਾ ਲਏ ਇੱਥੋਂ। ਨਾਲੇ ਫਿਰ ਉਹਨੂੰ ਕਿਉਂ ਲਿਆਂਦਾ ਫਿਰ ਬੇਬੇ ਤੁਸੀਂ, ਜਦੋਂ ਮੈਂ ਕੱਢਤੀ ਕਿਰਾਂ ਘਰੋਂ?
ਮੈਂ ਤਾਂ ਲੈ ਕੇ ਆਉਂਗੀ, ਮੇਰੀ ਨੂੰਹ ਆ ਉਹ।
ਨੂੰਹ ਆ ਫਿਰ ਨੂੰਹ ਨੂੰ ਆਪਦੇ ਕੋਲੇ ਪਾਇਆ ਕਰ। ਰਾਤ ਨੂੰ 2-2 ਵਜੇ ਤੱਕ ਉੱਠ ਕੇ ਤੁਰੀ ਫਿਰਦੀ ਰਹਿੰਦੀ ਆ ਉਹ, ਉਹਨੂੰ ਲੈਦੀ ਤੇਹ ਲੱਗਦੀ ਆ ਰਾਤ ਨੂੰ।
ਤੇ ਹੁਣ ਜੇ ਪਾਣੀ ਤੇ ਲੱਗੂ ਤਾਂ ਬੰਦਾ ਪੀਊਗਾ ਉੱਠ ਕੇ। ਹੁਣ ਤੁਹਾਡੇ ਖਾਤਰ ਅਸੀਂ ਗਲ ਗੁੱਠਾ ਤਾਂ ਦੇਣ ਨਹੀਂ ਲੱਗੇ ਆਪਦੇ।
ਐਵੇਂ ਇੱਥੇ ਪੈਰ ਜੇ ਖੜਕਾਉਂਦੀ ਤੁਰੀ ਫਿਰਦੀ, ਰਾਤ ਨੂੰ ਡਰਾਈ ਜਾਂਦੀ ਰਹਿੰਦੀ ਆ। ਭੈਣ ਡੈਣ ਵਰਗਾ ਮੂੰਹ ਆ ਮੇਰੇ ਸਾਲਿਆਂ ਦਾ।
ਡਰਾਉਣ ਤਾਂ ਗਾਹਾਂ ਉਹ ਆ। ਹਜੇ ਕਿਹੜਾ ਟਿਕਦਾ, ਹਜੇ ਕਿਹੜਾ ਟਿਕਦਾ,
ਉਹ ਬੇਬੇ ਐਵੇਂ ਨਾ ਮੇਰੇ ਤੁਸੀਂ ਮਾਰੀ ਜੇ ਚੱਲਿਆ ਕਰੋ।
ਹਜੇ ਕਿਹੜਾ ਟਿਕਦਾ। ਜਾ ਨਿਕਲ ਜਾ। ਆ ਦੇਖੀ ਕੀ ਜਲੂਸ ਕੱਢਿਆ, ਆ ਦੇਖੀ ਲੈ ਕਿਵੇਂ ਜਲੂਸ ਕੱਢਿਆ ਐ, ਦੇਖ ਸਾਰੀ ਪਾਟੀ ਪਈ ਐ ਕੰਜਰਾ, ਸਾਰੀ ਪਾਟੀ ਪਈ ਐ।
ਲੈ ਉਹ ਕਿਉਂ ਬੇਬੇ ਖਿੱਚੀ ਜੰਨੀ ਆ? ਹਾਂ ਤੈਨੂੰ ਹੀ ਲੱਗਦਾ ਬੇਬੇ ਜਲੂਸ। ਇਹ ਪੈਂਟ ਦੇਖ ਕੇ ਤਾਂ ਉਹ ਪਿੱਛੇ ਆਈ ਆ, ਐਂ ਥੋੜੀ ਆ ਗਈ ਉਹ।
ਬੂ ਪਾਟੇ ਕੱਪੜਿਆਂ ਨੂੰ।
ਲੈ ਫੈਸ਼ਨ ਆ ਬੇਬੇ, ਅੱਜ ਕੱਲ੍ਹ ਤਾਂ ਹੀ ਚੱਲਦਾ ਕੰਮ।
ਨੀ ਮੈਂ ਮਰ ਜਾ। ਇੱਥੇ ਤਾਂ ਕਹਿੰਦੇ ਨਾ ਕਿ ਜੇ ਕੋਈ ਚੱਜ ਦਾ ਲੀੜਾ ਕੱਪੜਾ ਪਾਇਆ ਹੋਊਗਾ ਤਾਂ ਵੀ ਕੁੜੀਆਂ ਨੀ ਉਹ ਕਰਦੀਆਂ। ਮੈਨੂੰ ਲੱਗਦਾ ਉਸੇ ਦੇ ਫੋਨ ਆ ਗਿਆ ਵੀ ਮਾਂ ਕੋਲ ਕਿਉਂ ਬੈਠਾ।
ਉਹ ਨਹੀਂ ਉਹਦਾ ਸੀ ਹੁਣ ਤਾਂ ਹੁਣ ਚਾਹ ਬਣਾ ਕੇ ਦੇ ਕੇ ਆਇਆ, ਚਾਹ ਪੀ ਜਾਂਦੀ ਆ, ਪਕੌੜੇ ਦਿੱਤੇ ਆ ਦੋ ਚਾਰ ਲਿਆ ਕੇ ਪਾਈ ਆ, ਖਾਈ ਜਾਂਦੀ ਆ।
ਚਾਹ ਕੌਣ ਬਣਾ ਕੇ ਦੇ ਕੇ ਆਇਆ?
ਤੇ ਮੈਂ ਦੇ ਕੇ ਆਇਆ ਬੇਬੇ, ਹੋਰ ਕੌਣ ਦੇ ਕੇ ਆਇਆ?
ਤੇ ਪਹਿਲਾਂ ਤਾਂ ਉੱਠ ਕੇ ਪਾਣੀ ਦਾ ਗਲਾਸ ਨਹੀਂ ਪੀਂਦਾ ਸੀ।
ਲੈ ਮੇਰੇ ਘਰ ਵਾਲੀ ਹੁਣ ਚਾਹ ਤਾਂ ਬਣਾ ਕੇ ਦੇ ਹੀ ਸਕਦਾ, ਐਡੀ ਕਿੱਡੀ ਗੱਲ ਆ, ਉਹ ਥੱਕ ਗਈ ਸੀ।
ਐਂ ਕਰ ਪੁੱਤ, ਅੰਦਰੇ ਕੋਈ ਡੱਬਾ ਡੁੱਬਾ ਧਰ ਦਿਆ ਕਰ।
ਕਾਹਦਾ?
ਕਾਸੇ ਵਾਲਾ ਵੀ ਡੱਬਾ ਡੁੱਬਾ ਧਰ ਕੇ ਤੇ ਕੋਈ ਬਾਹਰ ਨਾ ਨਿਕਲਿਆ ਕਰ, ਅੰਦਰੇ ਆਹ ਕਰ ਲਿਆ ਕਰੂ, ਹੱਗ ਮੂਤ ਵੀ ਅੰਦਰ ਹੀ ਲਿਆ ਕਰੂਗੀ।
ਉਹ ਬੇਬੇ ਕਹੇ ਜਿਹੀਆਂ ਗੱਲਾਂ ਕਰੀ ਜਾਂਦੀ, ਉਹ ਬੋਲਦੀ ਨਹੀਂ, ਦੇਖਦੀ ਨਹੀਂ, ਬੋਲਣ ਲੱਗੇ।
ਹਾਂ ਉਹੀ ਨੀ ਦੇਖਦੀ ਨਾਲੇ ਹੋਰ
ਲੈ ਹੁਣ ਤੁਰੀ ਤਾਂ ਫਿਰਦੀ, ਉਹ ਨਹਾ ਕੇ ਗਈ ਸੀਗੀ ਹੁਣ। ਜੇ ਉਹ ਕਹਿੰਦੀ ਮੈਂ ਸੁਰਖੀ ਪਾਊਡਰ ਲਾ ਲਾ ਮਾੜਾ ਜਿਹਾ, ਕਹਿੰਦੀ ਤੂੰ ਚਾਹ ਬਣਾ ਲਿਆ ਘੁੱਟ, ਫੇਰ ਕਿੱਡੀ ਗੱਲ ਆ।
ਨਾ ਕੇ ਗਈ ਸੀ ਨਾਲੇ ਹੋਰ। ਹਾਂ ਜਮਾ ਥੱਲੇ ਲੱਗਿਆ ਪਿਆ ਉਹਦੇ।
ਜੇ ਉਹਨੂੰ ਚਾਹ ਬਣਾਤੀ, ਤੜਕੇ ਉੱਠ ਕੇ ਮੈਂ ਉਹਦੇ ਹਿੱਸੇ ਦੇ ਭਾਂਡੇ ਮਾਂਜਤੇ, ਫਿਰ ਕਿੱਡੀ ਗੱਲ ਆ ਬੇਬੇ।
ਮੈਂ ਤਾਂ ਕਹਿੰਦੀ ਹਾਂ, ਪੁੱਤ ਵਧੀਆ ਸਮਾਂ ਦੀ ਹੱਥੋਂ ਤੜਕੇ ਭਾਂਡੇ ਮਾਂਜਿਆ ਕਰ।
ਲੈ ਉਹ ਲੈ ਕੱਪੜੇ ਕੁੱਪੜੇ ਵੀ ਨਾਲ ਹੀ ਧਵਾਈ ਦੇ ਬੇਬੇ।
ਅਕਲ ਤਾਂ ਤੈਨੂੰ ਫੇਰ
ਹੁਣ ਫਿਰ ਆਇਆ ਨਾ 15 ਲੱਖ ਕਿਹੜਾ ਥੋੜਾ ਹੁੰਦਾ, ਡਿੱਕਰੀ ਨਹੀਂ ਕੱਢਿਆ ਅਗਲੇ ਨੇ ਇੱਕੇ ਆਰ ਚ ਐਂ ਕੱਢ ਕੇ।
ਉਹ ਪੁੱਤ ਤੇਰੇ ਨਹੀਂ ਆਈ, ਉਹਨਾਂ ਨੇ ਤਾਂ ਤੂੰ ਨੌਕਰ ਲੈਤਾ ਹੈ, ਨੌਕਰ ਬਣਾਇਆ ਤੈਨੂੰ ਪੈਸਾ ਦੇ ਕੇ।
ਹੂੰ ਲੈ ਨੌਕਰ ਐ ਵੀ ਨੌਕਰ ਫਿਰ ਉਹ ਆਪਦਾ ਘਰੇ ਰੱਖ ਲੈਂਦੀ ਜੇ ਹੋਰ ਨੌਕਰ ਦੀ ਲੋੜ ਸੀ।
ਹਾਂ ਵਿਆਹ ਵੀ ਤਾਂ ਕਰਵਾਇਆ ਪੁੱਤ, ਜੇ ਨੌਕਰ ਰੱਖਦੇ ਸੀ ਅਗਲਾ ਬਾਹਲਾ ਪੈਸਾ ਮੰਗਦਾ ਸੀ।
ਵਿਆਹ ਕਰਾਇਆ ਅਗਲੀ ਨੇ।
ਹੁਣ ਤੈਨੂੰ 15 ਲੱਖ ਚ ਖਰੀਦ ਲਿਆ ਅਗਲੀ ਨੇ ਸਾਲ ਭਰ, ਤੇ ਇੱਥੋਂ ਠੁੱਕ ਲੁੱਕ ਦਾ ਕੰਮ ਕਰਾਊਗੀ। ਉਹਨਾਂ ਨੂੰ ਕੀ ਮਾੜਾ ਫ੍ਰੀ ਦਾ ਨੌਕਰ।
ਉਹ ਫ੍ਰੀ ਦਾ ਕੋਈ ਨੀ ਗਾ ਬੇਬੇ, ਨਾ ਨੌਕਰ ਨਹੀਂ ਮੈਂ ਕੋਈ ਉਹਦੇ ਘਰ ਵਾਲਾ ਗਾ, ਮੇਰੀ ਵੱਧ ਇੱਜ਼ਤ ਆ।
ਆਹੋ ਘਰ ਵਾਲਾ ਫਿਰ ਭਾਂਡੇ ਨੀ ਮਾਂਜਦਾ ਹੁੰਦਾ।
ਉਹ ਤਾਂ ਊਂ ਉਹਦੇ ਨਾਲ ਉਹਦੇ ਤੜਕੇ ਨਾ ਢੂਹੀ ਦੁਖੀ ਜਾਂਦੀ ਸੀਗੀ, ਉਹ ਪਤਾ ਨਹੀਂ ਉਹਨੇ ਬਾਲਟੀ ਪਾਣੀ ਵਾਲੀ ਆ।
ਆ ਢੂਈ ਦੁਖਣ ਨੂੰ ਕਿ ਉਹਨੇ ਜਵਾਕ ਜੰਮ ਕੇ ਡੇਗ ਤੇ ਇੱਥੇ ਵੀ ਉਹਦੇ ਨਾਲ ਢੂਈ ਦੁਖਦੀ ਆ।
ਲੈ ਤੇ ਜਵਾਕ ਵੀ ਹੁਣ ਹੋਣਗੇ ਬੇਬੇ, ਹੁਣ ਉਹ ਡਬਾ ਜੀ ਦੇ ਹੋਣਗੇ। ਉਹ ਤਾਂ ਊਂ ਨੀ ਉਹੋ ਜਿਹੀ ਸ਼ਕਲ ਵਾਲੀ ਦਾ ਮੈਂ ਤਾਂ ਊਂ ਨਾ,
ਮੈਂ ਨਾ ਸਿੱਤਰ ਤਿੰਨ ਮਾਰਨੇ ਨੇ ਹੁਣ।
ਉਹੋ ਜਿਹੀ ਸ਼ਕਲ ਦਾ ਤਾਂ ਮੈਂ ਊਂ ਨਾ ਜਵਾਕ ਰੱਖਾਂ।
ਮੇਰੀ ਚੁੰਨੀ ਨਾਲ ਹੈ ਰੇਤੇ ਵਾਲੇ ਪੂੰਜੀ ਆ ਨਾ।
ਓਏ ਲੈ ਬੇਬੇ, ਕੀ ਹੋ ਗਿਆ? ਲੈ ਤੇਰੀ ਚੁੰਨੀ ਆ ਗਾਹਾਂ ਦੀ, ਚੀਨ ਮੀਨ ਦੀ ਆ ਇਹ।
ਚੀਨ ਮੀਨ ਦੀਆਂ ਤਾਂ ਲੈ ਕੇ ਦੇਈ ਖੜੇ ਹੋ ਤੁਸੀਂ। ਤੇਰੇ ਰੰਨੇ ਲੋਟ ਆ ਜੋ ਉਹੀ ਬਥੇਰੀ ਆ।
150 ਦੀਆਂ ਦੋ ਚੁੰਨੀਆਂ ਇਹ ਜਿਹੜੀਆਂ ਤੂੰ ਲਈ ਫਿਰਦੀ ਆ ਬੇਬੇ।
ਪੁੱਤ, ਮੇਰੇ ਕੰਨੇ ਤਾਂ 50 ਰੁਪਈਆਂ ਦੀ ਹੋਵੇ, ਮੈਂ ਤਾਂ ਟਾਈਮ ਪਾਸ ਕਰਨਾ, ਉਹ ਵੀ ਨਾ ਟਾਈਮ ਪਾਸ ਹੋ ਜੂਗਾ।
ਉਹਦੇ 2500 ਦੀ ਚੁੰਨੀ ਦਵਾ ਕੇ ਲੈ ਕੇ ਆਇਆ ਸੀਗਾ।
ਹਾਂ, ਅਸੀਂ ਘਰ ਬਸਾਉਣੇ ਨੇ ਪੁੱਤ, ਸਾਨੂੰ ਤਾਂ ਗੁੜ ਚਾਹ ਦਾ ਸੋਚ ਹੈ ਵੀ ਕਿੱਥੋਂ ਲਿਆਵਾਂਗੇ।
ਹਾਂ ਹਾਂ, ਉਹ ਗੁੜ ਚਾਹ ਸੋਚਦਾ ਹੈਗਾ ਬੇਬੇ, ਫਿਰ ਮੈਂ ਵੀ ਤੁਹਾਡਾ ਪੁੱਤ ਆ, ਮਾੜਾ ਮੋਟਾ ਮੇਰੇ ਬਾਰੇ ਵੀ ਸੋਚ ਲਓ ਕਿ ਮੈਨੂੰ ਬਸ ਜੰਮ ਕੇ ਸਿੱਟਤਾ।
ਟਹਿ ਜਾਣੇ, ਹਜੇ ਤੱਕ ਸੋਚਦੀ ਆਈ ਆ ਤੈਨੂੰ।
ਹਾਏ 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 ਹਾਏ, ਪਹਿਲੇ ਪਹਿਲੇ ਹੀ ਬਾਪੂ ਨੇ ਬਾਹਲਾ ਕੁੱਟਿਆ ਬੇਬੇ ਮੈਨੂੰ।
ਹੈ ਕੀ ਸੋਚਣਾ ਨਾ ਦੱਸੀ ਮੈਨੂੰ ਆ ਕਿ ਮੇਰੇ ਬਾਰੇ ਵੀ ਸੋਚ ਲੋ।
ਚੰਗਾ, ਉਹ ਫਿਰ ਉਹੀ ਤਾਂ ਕਹਿਣਾ ਬੇਬੇ,
ਬਹਿ ਗਿਆ ਆ ਕੇ ਖਾਣ ਲੱਗ ਗਿਆ ਦਿਮਾਗ। 10 ਮਿੰਟ ਕੰਮ ਕਰਕੇ ਆ ਕੇ ਬੈਠੀ ਸੀ, ਨਪੁੱਤੀ ਨੇ ਮਗਰੇ ਭੇਜਤਾ ਕੇ ਵਗ ਜਾ, ਬੈਠੀ ਹੋਣੀ ਆ।
ਬੈਠੀ ਹੋਣੀ ਨਹੀਂ, ਉਹਨੇ ਨਹੀਂ ਭੇਜਿਆ, ਆਪ ਆਇਆ ਕੁੱਟ ਕੁੱਟ ਖਾ ਕੇ, ਉਹਨੂੰ ਤਾਂ ਦੱਸ ਕੇ ਵੀ ਨਹੀਂ ਆਇਆ। ਉਹਨੂੰ ਤਾਂ ਚਾਹ ਵਧੀਆ ਪਿਆ ਕੇ ਆਇਆ, ਪਕੌੜੇ ਉਹਦੇ ਲਿਆ ਕੇ ਮੋਹਨ ਲਾਲ ਦੇ
ਮੋਹਨ ਲਾਲ ਤੋਂ ਬਿਨਾਂ ਤਾਂ ਇਹਨਾਂ ਨੂੰ ਪਕੌੜੇ ਨਹੀਂ ਖਾਦੇ ਜਾਂਦੇ। ਉਹਨੂੰ ਮੈਂ ਕਹਿ ਕੇ ਆਉਂਗੀ ਭਾਈ, ਜੇ ਸਾਡੇ ਜਵਾਕ ਚੀਜ਼ ਲੈਣਾ ਹੋਊਗਾ ਜਮਾ ਨਾ ਦੇਈ।
ਪਕੌੜੇ ਦਾ। ਲੈ ਐਵੇਂ ਅਗਲੇ ਨੂੰ ਨਗਦ ਪੈਸੇ ਦੇ ਕੇ ਆਇਆ ਕਿਉਂ?
ਹਾਂ ਨਾ, ਮੈਂ ਤਾਂ ਕਹੂੰਗੀ ਭਾਈ ਸਾਡੇ ਮੁੰਡੇ ਨੂੰ ਚੀਜ਼ ਦੇਣ ਦੀ ਲੋੜ ਨਹੀਂ।
ਲੈ ਉਹਦੀ ਚਾਹੇ ਦੁਕਾਨ ਤੇ ਸੌਦਾ ਮਾਰ ਲੈ, ਐਡਾ ਪੈਸਾ ਮੇਰੇ ਕੋਲੇ। ਹੋਟਲ ਜਾ ਉਹਦਾ 2 ਮਿੰਟਾਂ 'ਚ ਛੱਡ ਜੂ ਮੈਨੂੰ, 5-4 ਲੱਖ ਦਾ ਹੋਊਗਾ। ਲੈ ਐਡੀ ਗੱਲ ਨਹੀਂ ਹੈਗੀ ਬੇਬੇ ਹੁਣ।
ਅੱਛਾ, ਆਹ ਦੇਖ ਤਾਂ ਸਹੀ ਪੁੱਤ, ਮੈਂ ਆਪਦੇ ਹੱਕ ਦੇ ਕਮਾ ਮੁੜਕਾ ਲਿਆ ਸਰੀਰ ਨੂੰ।
ਹਾਂ ਉਹ ਬੇਬੇ ਉਹ ਮੁੜ ਕੇ ਹੀ ਆਊ ਆਉਂਦਾ, ਤੈਨੂੰ ਕੀ ਦੱਸਾਂ ਹੁਣ ਬੇਬੇ, ਤੂੰ ਹੀ ਜਵਾਕਾਂ ਵਾਲੀਆਂ ਗੱਲਾਂ ਮਰੀ ਜਾਂਦੀ ਆ।
ਗੱਲ ਔੜਦੀ ਨੀ, ਗੱਲ ਔੜਦੀ ਨੀ, ਟਹਿ ਜਾਣੇ ਨੂੰ ਡੱਕਿਆ ਬੈਠਾ ਜਮਾ।
ਮੈਂ ਉਹ ਐਵੇਂ ਹੀ ਡੱਕੇ ਬੈਠਾ ਹੁਣ ਤਾਂ ਸਾਰਾ ਕੁਛ ਛੱਡਿਆ ਮੈਂ।
ਅੱਖਾਂ ਦਾ ਦੇਖ ਲੈ ਕਿਵੇਂ ਸੁੱਜੀਆਂ ਪਈਆਂ ਨੇ।
ਹਾਂ ਅੱਖਾਂ ਨੂੰ ਕੀ ਹੋਇਆ? ਅੱਖਾਂ ਸਹੀ ਹੈ ਬੇਬੇ, ਅੱਖਾਂ ਦਾ ਛੱਡਿਆ ਨਸ਼ਾ ਪੱਤਾ, ਦਵਾਈ ਲੈਣਾ ਵਧੀਆ ਡਾਕਟਰ ਤੋਂ, ਗਰੋਵਰ ਤੋਂ ਲਿਆਇਆ ਸੀਗਾ।
ਆ ਸਹੀ ਅੱਖਾਂ
ਹੁਣ ਵਧੀਆ ਸਰੀਰ ਸੈੱਟ ਹੈਗਾ। ਪਰ ਬਾਪੂ ਨੂੰ ਬੇਬੇ ਇੱਕ ਗੱਲ ਕਹਿ ਦੀ, ਮੈਂ ਵੀ ਮੇਰਾ ਵੀ ਇਸ ਘਰ 'ਚ ਨਾ ਅੱਧਾ ਹੈਗਾ। ਹਰੇਕ ਗੱਲ ਤੇ ਨਾ ਤੁਸੀਂ ਮੈਨੂੰ ਇਹ ਗੱਲ ਜੀ ਨਾ ਕਿਹਾ ਕਰੋ ਵੀ ਤੈਨੂੰ ਬੇਦਖਲ ਕਰ ਦਾਂਗੇ, ਤੈਨੂੰ ਘਰੋਂ ਕੱਢ ਦਾਂਗੇ। ਠੀਕ ਆ, ਐਂ ਤਾਂ ਤੁਸੀਂ ਸਾਰਾ ਟੱਬਰ ਹੀ ਕੱਢ ਦੋਗੇ।
ਮੈਂ ਕੱਢਦੀ ਆ ਘਰੋਂ, ਮੈਂ ਤਾਂ ਕੁਛ ਵੀ ਨੀ ਦਿੰਦੀ, ਕੌਲੀ ਵੀ ਨਹੀਂ ਦਿੰਦੀ ਤੈਨੂੰ ਇਸ ਘਰ ਚੋਂ।
ਤੂੰ ਤਾਂ ਚਮਚਾ ਵੀ, ਤੂੰ ਤਾਂ ਕਹੇਂਗੀ ਸਾਰਾ ਕੁਛ ਹੀ ਪੁੱਤ ਤੇਰਾ। ਜੇ ਮੈਂ ਆਪਦੀ ਆਈ ਤੇ ਆ ਕੇ ਖਬਰ ਲਵਾ ਦੂੰ ਤੁਹਾਡੀ ਅਖਬਾਰ 'ਚ, ਨਾਲੇ ਫੋਟੋ ਵੱਡੇ ਵੱਡੇ ਪੇਜ ਤੇ ਲਵਾ ਦੂੰ ਤੁਹਾਡੀ।
ਖੜ ਮੈਂ ਲਵਾਉਣੀ, ਮੈਂ ਲਵਾਉਣੀ, ਢਹਿ ਜਾਣਾ ਤੇਰੀ ਖਬਰ ਵੱਡੇ ਪੇਜ ਚ ਨਾਲੇ ਹੋਰ। ਦੇਖ ਤਾਂ ਸੀ ਕਿ ਮੈਂ ਡਰਾਉਂਦਾ ਹੈ ਕੰਜਰ, ਡਰਾਉਂਦੇ ਕਿ ਨਹੀਂ ਦੇਖ ਲਾ, ਢਹਿ ਜਾਣਾ ਲਵਾਉਂਦਾ ਖਬਰਾਂ ਇਹ। ਆ ਜਾਂਦੇ ਤੇਰੇ ਪਿਓ ਨੂੰ, ਤੇਰੀਆਂ ਲੱਤਾਂ ਸਮਾਰ ਕੇ ਤੜਵਾਉਂਗੀ।
ਰਵੀ, ਇੱਥੇ ਬੈਠਾ ਤੂੰ?
ਇੱਥੇ ਹੀ ਬੈਠਣਾ, ਹੋਰ ਮੈਂ ਕਿੱਥੇ ਬੈਠਣਾ?
ਮੈਂ ਇਹ ਕਹਿੰਦੀ ਸੀ ਪੁੱਤ, ਉਹ ਅਨਮੋਲ ਨੂੰ ਲੈ ਆ। ਅਨਮੋਲ ਤੇ ਨਾ ਜੋਤੀ ਡਾਕਟਰ ਦੇ ਗਏ ਹੋਏ ਵਾਹਵਾ ਟਾਈਮ ਦੇ, ਹਜੇ ਤੱਕ ਆਏ ਨਹੀਂ। ਤੂੰ ਜਾ ਵੜ ਮੰਗ।
ਕਿਉਂ, ਡਾਕਟਰ ਦੇ ਕੀ ਕਰਨ ਵਾਗੇ ਉਹ?
ਉਹਨੂੰ ਬੀਪੀ ਘਟਿਆ ਪਿਆ ਸੀ, ਅੱਖਾਂ ਨਹੀਂ ਖੋਲਦੀਆਂ ਸੀਗੀਆਂ, ਤਾਂ ਲੈ ਕੇ ਗਿਆ ਅਨਮੋਲ।
ਲੈ ਬੀਪੀ ਘਟਿਆ ਸੀ ਗਾਹਾਂ ਉਹਦਾ ਮਹਾਰਾਣੀ ਦਾ, ਕਿਧਰੇ ਨਹੀਂ ਮਰਨ ਲੱਗੀ ਉਹ।
ਨਾ ਭਾਈ, ਹਾਂ ਕਾਹਤੋਂ ਬੋਲਦਾ ਤੂੰ? ਨਹੀਂ ਜਾਣਾ ਨਾ ਜਾ ਤੂੰ, ਮਰਨ ਮੁਰਨ ਵਾਲੀਆਂ ਗੱਲਾਂ ਕਿਹੜੀਆਂ ਕਰਦਾਂਗਾ?
ਮੈਂ ਤਾਂ ਐਂ ਬੋਲਦਾ। ਫਿਰ ਤੁਸੀਂ ਮੇਰੇ ਕੋਲ ਆਈ ਕਿਉਂ? ਤੁਹਾਨੂੰ ਨਹੀਂ ਪਤਾ ਵੀ ਮੇਰੇ ਘਰ ਵਾਲੀ ਕੀ ਸੋਚੂਗੀ ਜੇ ਮੈਂ ਉਹਨੂੰ ਲੈਣ ਵਗ ਗਿਆ?
ਅੱਛਾ, ਉਹ ਕੱਢੋ ਵੱਢੀ ਤੇ ਤੇਰੇ ਘਰਾਂ ਵਾਲੀ ਹੋ ਗਈ।
ਆਹੋ, ਕੱਡੋ ਕੁੱਡੋ ਵੱਡੀ ਨਾ ਕਹੋ ਉਹਨੂੰ, ਮਾੜਾ ਜਿਹਾ ਨਾ ਹਿਸਾਬ ਨਾਲ ਬੋਲੋ ਕਿਤੇ ਹੋਰ।
ਨਾ ਜਦੋਂ 150 ਬੰਦਾ ਲੈ ਕੇ ਗਿਆ ਸੀ ਮੇਰੇ ਘਰੇ, ਉਹਦੇ ਤੈਨੂੰ ਦੀਂਦਾ ਨਹੀਂ ਸੀ? ਵਿਆਹ ਕੇ ਲਿਆਇਆ ਸੀ ਮੇਰੀ ਧੀ ਨੂੰ, ਹਾਂ ਬੋਲਦਾ।
ਉਹ ਮੇਰੇ ਮਾਂ ਪਿਓ ਨਾਲ ਗੱਲ ਕਰੋ ਜਿਨ੍ਹਾਂ ਦੇ ਕਹਿਣ ਤੇ।
ਅੱਛਾ, ਹੁਣ ਮਾਂ ਪਿਓ ਨਾਲ ਆਨੰਦ ਤਾਂ ਤੈਂ ਪੜਾਏ ਸੀ।
ਆਨੰਦ ਤਾਂ ਮੈਂ ਪੜ੍ਹਾਏ ਸੀਗੇ, ਕਹਿਣ ਤੇ ਤਾਂ ਇਹਨਾਂ ਦੀ ਪੜ੍ਹਾਈ ਸੀ। ਜਦੋਂ ਮੈਂ ਇਹਨਾਂ ਨੂੰ ਕਹਿੰਦਾ ਸੀ ਵੀ ਮੈਂ ਉੱਥੇ ਨਹੀਂ ਕਰਾਉਣਾ, ਇਹਨਾਂ ਨੇ ਕਿਉਂ ਕਰਿਆ ਮੇਰਾ ਉੱਥੇ?
ਲੈ ਉਹ ਕੱਢੋ ਵੱਢੋ ਦੀ ਤਾਂ ਹੋ ਗਈ ਤੈਨੂੰ।
ਕੱਢੋ ਕੁੱਡੋ ਵੱਡੋ ਕੋਈ ਨਹੀਂ ਹੈਗੀ, ਮੇਰੇ ਘਰ ਵਾਲੀ ਆ ਉਹ, ਬੜਾ ਹਿਸਾਬ ਨਾਲ ਬੋਲੋ।
ਆ ਗਿਆ। ਹੋਰ ਕੀ ਹੈਗੀ? ਆਹ ਘਰਾਂ ਵਾਲੀ ਐ, ਮੇਰੀ ਧੀ ਨੂੰ ਘਰਾਂ ਵਾਲੀ ਨਹੀਂ ਮੰਨਦਾ ਉਹਦੇ ਦਾ ਤੇ ਤੇਰੀ ਨੂੰ।
ਉਹਨੂੰ ਕਿਉਂ ਘਰੋਂ ਘਰਾਂ ਵਾਲੀ ਮੰਨੂਗਾ? ਜਦੋਂ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਸੀ ਉਹਦੇ ਨਾਲ ਮੈਂ ਕਰਾ ਲਿਆ, ਉਹ ਤੋਂ ਦੱਸ ਮੈਂ ਕੀ ਲੈਣਾਗਾ, ਟਿੰਡਮਾ ਲੈਣਾ ਉਹ ਤੋਂ।
ਉਹਦੇ ਤੇਰੇ ਅੱਖਾਂ ਤੇ ਪੱਟੀ ਬੰਨੀ ਸੀ ਜਿੱਥੇ ਮੇਰੇ ਘਰੇ ਗਿਆ ਸੀ ਤੂੰ।
ਉਹ ਮੈਂ ਤਾਂ ਉਦੋਂ ਨਸ਼ੇ 'ਚ ਸੀਗਾ, ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਈ ਜਾਂਦਾ ਮੇਰੇ ਨਾਲ।
ਨਸ਼ੇ 'ਚ ਸੀਗਾ।
ਆਹੋ।
ਚੱਲ ਮਰਜ਼ੀ ਐ ਤੇਰੀ।
ਮਰਜ਼ੀ ਦਾ ਕੀ ਹੈਗੀ, ਮੈਂ ਤਾਂ ਮੇਰੇ ਘਰ ਵਾਲੀ ਨੂੰ ਨਾ ਹੁਣ ਪੇਕੇ ਛੱਡ ਕੇ ਆਉਣਾਗਾ, ਉਹ ਲਾਹੀ ਜਾਂਦੀ ਆ ਮੇਰੇ ਵਾਸਤੇ ਆਲੂਆਂ ਵਾਲੇ ਪਰੌਂਠੇ, 4 ਦਿਨ ਉੱਥੇ ਰਹੂਗੀ।
ਹੂੰ। ਇਹ ਦੋ ਥੋੜੇ ਦਿਨ ਹੀ ਚੱਲਣਗੇ ਪਰੌਂਠੇ ਤੇਰੇ, ਬਾਹਲੇ ਦਿਨ ਨਹੀਂ ਚੱਲਦੇ।
ਕਿਉਂ ਥੋੜੇ ਦਿਨ? ਉਹ ਤੁਹਾਡੇ ਭਾਜੀ ਚੱਲਣਗੇ ਥੋੜੇ ਦਿਨ, ਮੇਰੇ ਭਾਜੀ ਤਾਂ ਇਹ ਤਾਂ ਸਦੀਆਂ ਤੱਕ ਹੀ ਚੱਲਣਗੇ।
ਹਾਂ, ਇਹੋ ਜਿਹੀਆਂ ਨਹੀਂ ਪੈਰ ਲਾਉਂਦੀਆਂ ਹੁੰਦੀਆਂ। ਹਾਂ,
ਆਹੋ, ਇਹਨੇ ਤਾਂ ਬਹੁਤ ਲਾ ਲਏ ਸੀ ਪੈਰ, ਫਿਰ ਜਿਹੇ ਜਿਹਾ ਸੀਗਾ ਚੰਗਾ ਮਾੜਾ ਫਿਰ ਕੱਟਦੀ ਨਾ, ਫਿਰ ਭੱਜੀ ਕਿਉਂ ਸੀ?
ਕਿਉਂ ਕੱਟੀ ਜਾਂਦੀ ਸੀ? ਇਹ ਤਾਂ ਤੇਰੇ ਭਾਈ ਨੇ ਤੋਰੀ ਸੀ 4 ਦਿਨ, ਉਹਨੇ ਐ ਨਹੀਂ ਆਖਿਆ ਸੀਗਾ।
ਹਾਂ, ਕਿਹਨੇ?
ਤੇਰੇ ਭਾਈ ਨੇ ਤੋਰੀ ਸੀ।
ਭਾਈ ਨੇ ਤੋਰੀ ਹੋਈ, ਫਿਰ ਭਾਈ ਦੇ ਕਹਿਣ ਤੇ ਹੀ ਰੱਖ ਲਓ ਫਿਰ ਹੁਣ।
ਹੋਰ ਆ ਰਹੀ ਆ ਉਹ ਤਾਂ ਐਂ ਬਸਾਉ, ਹਿੱਕ ਦੇ ਜ਼ੋਰ ਤੇ ਬਸਾਉ ਤੇਰੇ ਘਰ ਹੀ।
ਹਾਂ, ਆਹ ਬਸਾਉਂਗੇ ਕਿਹਦੇ ਨਾਲ, ਜਦੋਂ ਮੈਂ ਬੁਲਾਉਂਦਾ ਹੈ ਨਹੀਂ ਉਹਨੂੰ, ਨਾ ਮੈਂ ਕਿਤੇ ਪਹਿਲਾਂ ਬੁਲਾਇਆ ਉਹਨੂੰ ਡਵਾ ਜੀ ਨੂੰ, ਨਾ ਮੈਂ ਹੁਣ ਬੁਲਾਵਾਂ।
ਹਾਂ, ਕੋਈ ਨੀ ਦੇਖਦੀ ਐ ਮੈਂ। ਹੋਰ ਡਵਾ ਲੱਗਣ ਲੱਗ ਗਈ ਹੁਣ ਤੈਨੂੰ।
ਕੀ ਗੱਲ ਹੋ ਗਈ, ਲੜੀ ਕਾਹਤੋਂ ਜਾਂਦੇ ਹੋ?
ਆ ਗਿਆ ਪੁੱਤ? ਮੈਂ ਤਾਂ ਪੁੱਤ ਐਂ ਕਹਿੰਦੀ ਸੀ, ਮਹਾਂ ਜੋਤੀ ਨੂੰ ਲੈ ਕੇ ਗਿਆ ਅਨਮੋਲ, ਮੈਂ ਕਿਹਾ ਪੁੱਤ ਤੂੰ ਮਾੜਾ ਜਿਹਾ ਜਾਇਆ, ਮੈਂ ਤਾਂ ਪੁੱਤ ਆਹ ਗੱਲ ਕਹੀ ਸੀ ਤੇ ਇਹ ਕਹਿੰਦਾ ਠੀਕ ਹੈ, ਸ਼ੁਕਰ ਹੈ।
ਠੀਕ ਆ ਮਾਸੀ ਜੀ, ਓਕੇ, ਠੀਕ ਹੈ ਜੀ। ਉਹ ਬੋਤਲ ਬੋਤਲ ਜੀ ਲਾਈ ਆ ਉਹਨਾਂ ਨੂੰ।
ਤੇ ਹਜੇ ਮੈਨੂੰ ਉਲਟਾ ਮੇਰੇ ਗਲ ਪੈ ਗਿਆ।
ਉਹ ਤੂੰ ਹਿਸਾਬ ਨਾਲ ਬੋਲਿਆ ਕਰਨਾ ਓਏ ਰਿਸ਼ਤੇਦਾਰਾਂ ਨੂੰ, ਜਮੀ ਨੀ ਸੰਗ ਸ਼ਰਮ ਮੰਨਦਾ ਤੂੰ।
ਉਹ ਰਿਸ਼ਤੇਦਾਰ ਹੋਣਗੇ ਤੇਰੇ, ਮੇਰਾ ਕੋਈ ਕੁਛ ਨਹੀਂ ਲੱਗਦਾ।
ਉਹ ਭਰਾਵਾ ਪਹਿਲਾਂ ਤਾਂ ਤੇਰੀ ਸੀ, ਹੁਣ ਤਾਂ ਆਪ ਹੀ ਨਹੀਂ ਮੰਨਦਾ ਹੁਣ ਉਹ ਜਿਹੜੀ ਮੇਰੇ ਸਾਲ ਦੀ ਮਿਸਕਮੀਣੀ ਜੀ।
ਉਹ ਚੱਲ ਕੋਈ ਨਾ। ਉਹ ਅਨਮੋਲ, ਐਵੇਂ ਨਾ ਉਹਨੂੰ ਵੱਧ ਘੱਟ ਜੇ ਨਾ ਬੋਲੀ ਚੱਲ।
ਉਹ ਭਰਾਵਾ ਤੂੰ ਵੀ ਚੁੱਪ ਰਿਹਾ ਕਰ, ਜੋਤੀ ਨੂੰ ਕਿਉਂ ਬੋਲਦਾ ਫਿਰ ਤੂੰ?
ਤੇ ਫਿਰ ਨਾ ਕਹਿਣ ਮੈਨੂੰ ਜੋਤੀ ਬਾਰੇ ਕੋਈ ਕੰਮ ਯਾਰ,
ਉਹ ਤੈਨੂੰ ਇੰਨੀ ਗੱਲ ਹੀ ਆਖੀ ਸੀ ਵੀ ਅਨਮੋਲ ਮਗਰ ਜਾ ਕੇ ਦੇਖ ਲੈ ਭਾਈ ਕੀ ਗੱਲ ਹੈ।
ਫਿਰ ਮੈਨੂੰ ਕੀ ਯਾਰ, ਮਰੇ ਜਿਵੇਂ ਉਹ, ਮੈਨੂੰ ਉਹਦੇ
ਮਾਸੀ ਜੀ,
ਲੈ ਦੇਖ, ਮੇਰੀ ਧੀ ਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਦਾ ਕੀ ਆ? ਫਿਰ ਉਹਨੂੰ ਵੀ ਵੱਧ ਘੱਟ ਬੋਲਣ ਦੀ ਲੋੜ ਨਹੀਂ, ਮਾੜਾ ਹਿਸਾਬ ਨਾਲ ਇਹ ਗੱਲ
ਆਹੋ, ਤੂੰ ਸ਼ੇਰਾਂ
ਮਾਸੀ ਜੀ,
ਕਰਿਆ ਕਰੋ।
ਦੀ ਵਿਆਹ ਕੇ ਲਿਆਇਆ।
ਸੇਰਾ ਨਹੀਂ ਲਿਆਇਆ ਮੈਂ ਤਾਂ।
ਇਹਦੇ ਮੱਥੇ ਲੱਗਣ ਦੀ ਲੋੜ ਨਹੀਂ, ਤੁਸੀਂ ਜਾਓ, ਮੈਂ ਕਰਦਾ ਇਹਦੇ ਨਾਲ ਗੱਲ।
ਆਹੋ, ਤੁਸੀਂ ਜਾਓ।
ਉਹ ਰਿਸ਼ਤੇਦਾਰਾਂ ਨੂੰ ਮਾੜਾ ਮੋਟਾ ਹਿਸਾਬ ਨਾਲ ਬੋਲਿਆ ਕਰ, ਤੇਰੀ ਤਾਂ ਜਮੀ ਸੰਗ ਸ਼ਰਮ ਲੈ ਗਈ ਸਾਲਿਆ।
ਉਹ ਰਿਸ਼ਤੇਦਾਰ ਤੁਹਾਡੇ ਹੋਣਗੇ ਹੁਣ, ਮੇਰੇ ਨਹੀਂ ਇਹ ਕੁਛ ਲੱਗਦੇ।
ਉਹ ਭਰਾਵਾ ਪਹਿਲਾਂ ਤਾਂ ਤੇਰੀ ਸੀ,
ਉਹ ਐਵੇਂ ਕਿਉਂ ਬਹਾਇਆ ਯਾਰ ਇੱਥੇ ਇਹ?
ਫਿਰ ਉਹਨੂੰ ਕਾਹਤੋਂ ਭਾਈ ਬੈਠਾ ਤੂੰ ਕਾਲੀ ਜੀ ਨੂੰ?
ਉਹ ਮੇਰੇ ਘਰ ਵਾਲੀ ਆ ਹੁਣ।
ਤੇ ਇਹ ਵੀ ਤੇਰੇ ਘਰ ਵਾਲੀ ਐ, ਤਲਾਕ ਦਿੱਤਾ ਹੈ?
ਉਹ ਇਹ ਮੇਰੇ ਘਰ ਘੁਰ ਵਾਲੀ ਹੈ ਨਹੀਂ ਕੁਛ ਵੀ, ਇਹਨੂੰ ਤਾਂ ਮੈਂ ਹੁਣ ਡੱਕਰ ਦੂੰ, ਆਪੀ ਹੋਊ ਕਿਸੇ ਦੇ, ਵਗ ਜੂ ਕਿਸੇ ਦੇ।
ਹੋਰ ਕਿਹਦੇ ਘਰ ਵਾਲੀ ਐ? ਆਪੀ ਹੂ ਕਿਸੇ ਦੇ।
ਆਹੋ,
ਬਕਵਾਸ ਕਰਨੀ ਆਉਂਦੀ ਐ ਤੈਨੂੰ ਤਾਂ।
ਬਕਵਾਸ ਬੂਸ ਨਹੀਂ ਮੈਂ ਕਰਦਾ।
ਕੰਮ ਧੰਦੇ ਦਾ ਤੈਨੂੰ ਲੇਖਾ ਨਹੀਂ, ਖੜਾ ਹੋ ਕੇ ਕੰਮ ਕਰ ਲੈ ਕੋਈ ਚਾਰ ਪੈਸਿਆਂ ਦਾ।
ਕਿਉਂ ਐਵੇਂ ਕਰ ਲਾ, ਮੈਂ ਤਾਂ ਮੇਰੇ ਘਰ ਵਾਲੀ ਨੂੰ ਪੇਕੇ ਛੱਡਣੇ ਜਾਨਾ।
ਪੇਕੇ ਛੱਡਣ ਜਾਂਦਾ। ਉਹ ਭਰਾਵਾ ਪੇਕੇ ਛੱਡਣ ਜੋਗੇ ਰਹਿ ਜਾਏਗਾ।
ਆਹੋ, ਲਾ ਕੇ ਆਊਗੀ। ਕੋਈ ਨਾ, ਲੈ ਕੇ ਵੀ ਆਉਂਗਾ 4 ਦਿਨਾਂ ਨੂੰ।
ਹਾਂ, ਜੇਬ 'ਚ ਤੇਰੇ ਧੇਲਾ ਨਹੀਂ।
ਜੇਬ 'ਚ ਕਿਉਂ ਨਹੀਂ ਧੇਲਾ? ਐਵੇਂ ਨਾ ਅੱਜ।
ਹਾਂ, ਕੱਢ ਲੂ 10-20 ਰੁਪਏ।
ਹਾਂ, ਉਹ 10 ਵੀ ਨਹੀਂ ਛੱਡਿਆ।
ਕਿੰਨੇ ਫੜਾਈ?
ਓਏ ਛੱਡਿਆ ਕਰ।
400 ਰੁਪਿਆ। ਉਹ ਥਾਰ, ਉਹ ਜਿਹੜੀ ਥਾਰ ਦਿੱਤੀ ਹੈ ਤੈਨੂੰ ਦਾਜ 'ਚ, ਥਾਰ, ਥਾਰ ਉਹ ਵੱਡੀ ਚਾਰ ਟਾਕੀਆਂ ਵਾਲੀ।
ਆਹੋ, 400 ਨਹੀਂ 15। ਹਾਂ, ਉਹ ਤੈਨੂੰ ਦੇਖ ਲੂ ਕੋਈ ਨਾ, ਤੈਨੂੰ ਕਿਹੜੀ ਜੀ ਵੈਗਨ ਦੇਣਗੇ, ਪਤਾ ਹੀ ਆ।
ਹਾਂ, ਟੌਂਕਾ ਤੇਲ ਦਾ ਨਹੀਂ ਪੈਣਾ 400 ਦਾ ਚ।
ਉਹ ਮੇਰੀ ਗੱਲ ਸੁਣ ਲਾ।
ਨਾਲੇ ਨਹੀਂ, ਇੱਕ ਮਿੰਟ।
15 ਲੱਖ ਰੁਪਏ ਦਿੱਤਾ ਇਹਨਾਂ ਨੇ। ਹਾਂ।
ਫੜਾ ਮਾਰਦਾ ਸੀ ਵੀ ਥਾਰ ਦੇਣਗੇ, ਹੁਣ ਮੇਰੇ ਸਾਲੇ ਨੇ ਮਰੂਤੀ ਵੀ ਨਹੀਂ ਦਿੱਤੀ ਤੈਨੂੰ ਤਾਂ।
ਹਾਂ। ਉਹ ਚੱਲ ਕੋਈ ਨਾ, ਤੈਨੂੰ ਦੇਖ ਲਵਾਂਗੇ ਕਿਹੜੀ ਦਿੰਦੇ ਆ ਥਾਰ।
ਉਹ ਭਰਾਵਾ, ਸਾਨੂੰ ਲਾਲਚ ਨਹੀਂ ਗੱਡੀਆਂ ਦਾ, ਗੱਡੀਆਂ ਦਾ ਲਾਲਚ ਕਰਦੇ ਹੋ ਤੁਸੀਂ।
ਉਹ ਮੈਨੂੰ 15 ਲੱਖ ਰੁਪਇਆ ਦਿੱਤਾ ਬਾਈ, ਮੈਂ ਚਾਹੇ ਸਕਾਰਪੀਓ ਲਿਆਵਾਂ ਅੱਜ।
ਲਿਆ ਨਾ।
ਲੈ ਆਉਂਗਾ ਕੋਈ ਨਾ ਫਿਰ।
ਕਰਾਵਾਂ ਬੁੱਕ?
ਹਾਂ, ਕਰਾਈ ਬੈਠਾ ਮੈਂ ਤਾਂ।
ਦੰਦ ਕੱਢਣੇ ਆਉਂਦੇ ਆ।
ਓਏ ਦੰਦ ਦੁੰਦ ਨਹੀਂ।
ਨਾ ਤਾਂ ਤੈਨੂੰ ਸਕਾਰਪੀਓ ਮਿਲੇ, ਬਾਪੂ ਤੋਂ ਜੂਤ ਜ਼ਰੂਰ ਮਿਲ ਗਏ ਤੈਨੂੰ।
ਉਹ ਕੋਈ ਨਾ, ਤਾਂ ਫਿਰ ਮੇਰਾ ਪਿਓ ਆ, ਕਿੱਡੀ ਗੱਲ ਆ ਫਿਰ, ਗਲਤੀ ਦਾ ਉਹ ਕਰਦਾ ਸੀ ਉਹਦਾ ਵੀ ਉਹਨੂੰ ਚੱਲ ਕੋਈ ਨਾ ਫਿਰ ਛੱਡ ਆਊਂਗਾ ਕੋਈ ਨਾ, ਇਹਦਾ ਪਰੌਂਠੇ ਖਾਣੇ ਆ ਆਲੂਆਂ ਵਾਲੇ।
ਪਿਓ ਆ। ਗਲਤੀਆਂ ਕਰਦਾ ਫਿਰ ਛਿੱਤਰ ਹੀ ਖਾਏਗਾ। ਛੱਡਿਆ ਜਾ ਮੇਰੇ ਸਾਲੇ ਦੀ ਬਾਂਦਰ ਮੂੰਹੀ ਜੀ ਨੂੰ।
ਇਹ ਭੈਣ ਨਾਲ ਡਵਾ ਜਾਏ ਉਦੋਂ ਨਹੀਂ ਉਹਦਾ ਬਾਹਲਾ ਕਰਦਾ ਡਵੇ ਇਹਦਾ ਇਹ ਵੀ ਤੂੰ ਰੱਖ ਲਾ, ਬਾਹਲਾ ਹੇਰ ਮਾਰਦਾ ਤੈਨੂੰ ਆਦੀ ਭਾਬੀ ਦਾ। ਮੈਂ ਤੈਨੂੰ ਜਵਾਬ ਦਿੰਨਾ, ਮੈਂ ਉਦੋਂ ਦੱਸ ਕੀ ਕਰਾਉਣਾ ਬਾਂਦਰੀ ਤੋਂ।
ਓ ਮੰਮੀ, ਓ ਉਹਨੂੰ ਵੀ ਦੇਖ ਲਾ ਕਤੀੜ ਨੂੰ, ਜਲੂਸ ਕੱਢ ਕੇ ਹਟਿਆ।
ਰੌਲਾ ਪਾਇਆ ਗਾ ਇਹਨਾਂ ਨੇ। ਹਾਂ। ਕੀ ਦੇਖ ਲਾਂ ਕਤੀੜ ਨੂੰ? ਤੇ ਭਾਈ ਫਿਰ ਕਿਹਨੂੰ, ਤੇਰੀ ਮਾਸੀ ਨੂੰ?
ਸੌ ਸੌ ਕੁਛ ਬੋਲਿਆ ਮਾਸੀ ਨੂੰ। ਹਾਂ।
ਤੇ ਫਿਰ ਦੋ ਤਿੰਨ ਮਾਰ ਟਕਾ ਕੇ ਤਾਂ ਇੱਥੋਂ ਕੁਝ ਸਰਦਾ ਨਹੀਂ।
ਉਹ ਮੇਰਾ ਤਾਂ ਹੱਥ ਚੱਲਿਆ ਨਹੀਂ, ਮੈਂ ਬੂਥੜ ਤੇ ਮਾਰਦਾ ਉਹਦੇ। ਆਖੇ ਹਾਂ ਹਾਂ, ਕਹਿੰਦਾ ਮੇਰੇ ਨਾਲ ਨਾ ਬਕਵਾਸ ਕਰੋ, ਮੈਂ ਨਹੀਂ ਜਾਂਦਾ ਜੁੰਦਾ ਕਹਿੰਦਾ। ਮੈਂ ਕਿਹਾ ਬਈ ਉਹਦੇ ਬੋਤਲ ਲੱਗੀ ਵੀ ਆ ਜੋਤੀ ਦੇ।
ਜਾਂਦਾ ਨੀ ਨਾਲੇ ਹੋਰ। ਹਾਂ, ਨਾ ਜਾਣਾ ਨੀ ਕਾ ਤੈਂ?
ਦੇਖ ਲੈ ਭੈਣ ਜੀ, ਮੈਂ ਤਾਂ ਐਂ ਗਈ ਸੀ, ਮੈਂ ਕਿਹਾ ਅਨਮੋਲ ਕਿੰਨਾ ਟਾਈਮ ਹੋ ਗਿਆ ਵੀ ਦੋਵੇਂ ਗਏ ਹੋਏ ਨੇ ਵੀ ਆਏ ਨਹੀਂ। ਮੈਂ ਤਾਂ ਐਂ ਕਹਿਣ ਵਾਗੀ ਰਮੀ ਨੂੰ ਮੇਰਾ ਹੱਕ ਬਣਦਾ ਸੀ।
ਭਾਈ ਹੱਕ ਤਾਂ ਹੈਗਾ ਦੇਖ, ਤੇ ਬੀਪੀ ਘਟਿਆ ਹੋਇਆ ਸੀ ਜਿਹੜੇ ਬੋਤਲ ਲਾਤੀ।
ਉਹ ਬੀਪੀ ਘਟਿਆ ਸੀਗਾ, ਮੈਂ ਕਿਹਾ ਚੱਲ ਵੀ ਭਾਬੀ ਤੂੰ ਪੈ ਜਾ, ਮੈਂ ਕਿਹਾ ਮੈਂ ਘਰੇ ਦੱਸਿਆ ਮੈਂ ਨਾਲੇ ਜਾ ਕੇ, ਫੋਨ ਮੇਰਾ ਘਰੇ ਰਹਿ ਗਿਆ ਸੀ।
ਓਹੋ, ਇੱਕ ਤਾਂ ਨਾ ਪੀਪਿਆਂ ਨੂੰ ਘਰੇ ਛੱਡਦਾ ਨੇ ਉਹ।
ਉਹ ਚਾਰਜ ਲੱਗਿਆ ਪਿਆ ਸੀ, ਘਰੇ ਰਹਿ ਗਿਆ, ਹੁਣ ਮੇਰੇ ਕੀ ਯਾਦ ਸੀ, ਉਹ ਤਾਂ ਫਟਾਫਟ ਲੈ ਕੇ ਮੈਂ ਵਗ ਗਿਆ।
ਇੰਨਾ ਕੁਛ ਬੋਲਦਾ ਮੈਨੂੰ ਜਿਹੜਾ ਨਾ ਬੋਲਣਾ ਹੋਇਆ ਤਾਂ ਅਨਮੋਲ
ਚੱਲ
ਨਾਲੇ ਮਾਸੀ ਨੂੰ ਬੋਲਣ ਦਾ ਕੀ ਹੱਕ ਹੈ?
ਆ ਗਿਆ ਉੱਤੇ।
ਚੱਲ ਕੋਈ ਨਾ ਭੈਣ ਜੀ,
ਚੱਲ ਨਹੀਂ ਬੁਲਾਉਂਦਾ ਉਹ ਗੱਲ ਵੱਖਰੀ ਆ, ਨਹੀਂ ਵਰਤਣਾ ਨਾ ਵਰਤੇ, ਬੋਲਣ ਦੀ ਕੀ ਲੋੜ ਆ?
ਕੰਜਰ ਦੇ ਕੀ ਸਿਰ ਚ ਪਾਈਏ ਘੋਲ ਕੇ।
ਕੋਈ ਨਾ ਮਾਸੀ, ਰੋਵੋ ਨਾ ਤੁਸੀਂ।
ਕੋਈ ਨਾ ਭੈਣੇ, ਅਸੀਂ ਮਾਫੀ ਮੰਗਦੇ ਹਾਂ ਤੇਰੀ।
ਇਹ ਤਾਂ ਨਾਲੇ ਮੈਂ ਤੁਹਾਨੂੰ ਕਿੰਨੇ ਵਾਰੀ ਆਖਿਆ ਵੀ ਇਹਨੂੰ ਬੁਲਾਏ ਨਾ ਕਰੋ ਤੁਸੀਂ, ਕੰਜਰ ਹੈ ਪੂਰਾ ਸਿਰੇ ਦਾ।
ਫਿਰ ਵੀ ਮੈਂ ਕੀ ਕਹਿੰਦੇ ਹੁੰਦੇ ਧੀ ਦਿੱਤੀ ਸੀ, ਜਮਾਈ ਬਣਾਇਆ।
ਮੈਂ ਤੁਹਾਡੀ ਗੱਲ ਸਮਝਦਾ ਮਾਸੀ ਜੀ, ਧੀ ਦਿੱਤੀ ਸੀ, ਪਰ ਜਦੋਂ ਹੁਣ ਇਹ ਨਹੀਂ ਸਮਝਦਾ, ਜ਼ਰੂਰੀ ਐ ਮੈਂ ਉਹਦੀਆਂ ਗਾਲਾਂ ਖਾਈ ਜਾਣੀਆਂ ਤੁਸੀਂ?
ਕੀ ਕਰਗੇ ਭਾਈ। ਚੱਲ ਕੋਈ ਨਾ ਭੈਣੇ, ਉਹਦੇ ਕਿੰਨੀਆਂ ਮੈਂ ਮਾਫੀ ਮੰਗਦੀ ਹੈਗੀ। ਤੂੰ ਐਂ ਕਰ, ਤੂੰ ਜੋਤੀ ਕੋਲੇ ਜਾ ਵੜ, ਉਹਦੇ ਕੋਲੇ ਬਹਿ ਜਾ ਹੈਂ ਫਿਰ ਇਹ।
ਜਾ। ਪਰ ਮੇਰੇ ਪਿੱਛੇ ਭੈਣ ਜੀ ਮਾਫੀ ਨਾ ਮੰਗੀ ਨਾ।
ਨਾ ਨਾ,
ਨਾ ਨਾ, ਤੂੰ ਮੇਰੀ ਭੈਣ ਐ।
ਕੋਈ ਨਾ ਮਾਸੀ, ਰੋਵੋ ਨਾ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਕੋਈ ਨਾ, ਕਦੇ ਨਾ ਕਦੇ ਤੈਨੂੰ ਅਕਲ ਆਊਗੀ।
ਸਾਡੀ ਤਾਂ ਭੈਣੇ ਨੇ ਇਹੋ ਜਿਹੀ ਗੰਦੀ ਲਾ ਦੇਣੇ ਨਾ ਗੋਡੀ ਲਵਾਤੀ, ਐਦੂ ਤਾਂ ਧੀ ਪੁੱਤ ਮਰ ਜੇ ਪਰੇ, ਇੱਕ ਸਬਰ ਦੀ ਘੁੱਟ ਤਾਂ ਹੈ ਆ ਬਦਨਾਮੀਆਂ ਨਾਲੋਂ। ਮੈਂ ਤਾਂ ਕਹਿੰਦੀ ਹਾਂ, ਨਾ ਹੀ ਹੁੰਦਾ ਨਾ ਪੁੱਤਾ।
ਜਮੀ ਨਹੀਂ ਸਮਝਦਾ ਵੀ ਚੱਲ ਜਿਹੋ ਜਿਹਾ ਤੂੰ ਵਿਆਹ ਕਰਾ ਲਿਆ ਕਰਾ ਲਿਆ, ਵੀ ਕਿਸੇ ਨੂੰ ਤਾਂ ਸਿੱਧੇ ਮੂੰਹ ਬੋਲ ਪਏ ਬੰਦਾ।
ਬੇ ਵਿਆਹ ਕੀ ਕਰਾ ਲਿਆ, ਬਸ ਪੁੱਛੇ ਨਾ।
ਅੱਖ ਬੀਜ ਕੇ ਧਰਤਾ ਮੇਰੇ ਸਾਲੇ ਦੇ ਨੇ, ਪਤਾ ਨਹੀਂ ਜਨੌਰ ਜਾ ਕਿੱਥੋਂ ਲਿਆਂਦਾ ਮੇਰੇ ਸਾਲੇ ਨੇ।
ਚੱਲ ਬਸ
ਚੱਲ ਚਾਹ ਦੀ ਘੁੱਟ ਬਣਾ ਲੈ ਪੁੱਤ, ਆਪਾਂ ਨੂੰ ਟਾਈਮ ਲੱਗੂਗਾ।
ਕੋਈ ਨੀ, ਮੈਂ ਬਣਾਉਣੀ ਆ ਭੈਣੇ ਚਾਹ, ਤੁਸੀਂ।
ਨਾ ਮੈਂ ਬਣਾਉਣੀ ਆ, ਤੁਸੀਂ ਕੋਈ ਨੀ, ਕੋਈ ਨੀ ਮੈਂ।
ਤੁਸੀਂ ਕੋਈ ਨਹੀਂ ਬਣਾ ਲੈਂਦੇ ਵੀ ਮਾਸੀ ਬਣਾ ਲਓ, ਫਿਰ ਮੈਂ ਤੁਹਾਨੂੰ ਛੱਡ ਆਊਂਗਾ ਉੱਥੇ।
ਨਾਲੇ
ਦੇਖ ਲਾ ਤੂੰ ਇਹਦੇ ਲੱਛਣ।
ਕੀ ਕਰਾਂ, ਨਾਲੇ ਕਹਿੰਦਾ ਨਾ ਭਾਂਡੇ ਮੈਂ ਮਾਂਜਦਾ, ਹੁਣ ਚਾਹ ਕਰਕੇ ਦੇ ਕੇ ਆਇਆ, ਝਾੜੂ ਮੈਂ ਲਾਉਣਾ।
ਉਹ ਫਿਰ ਥੱਲੇ ਲੱਗ ਗਿਆ।
ਹੈਂ? ਥੱਲੇ ਲੱਗਿਆ ਪਿਆ ਜਮਾ।
ਥੱਲੇ ਲੱਗ ਗਿਆ।
ਮਹਾ ਕਹਿੰਦਾ ਮੈਂ 15 ਲੱਖ, 15 ਲੱਖ ਝੋਲੀ ਪਾਇਆ, ਅਗਲੇ ਨੇ ਨੌਕਰ ਲੱਭਿਆ, ਘਰ ਵਾਲਾ ਨਹੀਂ ਲੱਭਿਆ ਉਹਨੇ।
ਹਾਂ। ਇੰਨੀ ਤਾਂ ਮੇਰੇ ਸਾਲ ਦੀ ਚਾਹ ਨਹੀਂ ਥੱਲੇ ਲੱਗਦੀ ਜਿੰਨਾ ਇਹ ਲੱਗਿਆ ਪਿਆ।
ਜਿੰਨਾ ਇਹ ਲੱਗਿਆ ਪਿਆ ਹੈ। ਇੰਨਾ ਜੋਤੀ ਨੇ ਕਿਤੇ ਤੇ ਪਾਣੀ ਦਾ ਗਲਾਸ ਨਹੀਂ ਫੜਿਆ ਸੀਗਾ, ਕੁੜੀ ਐਡੀ ਸਿਆਣੀ ਸੀ।
ਉਹ ਤਾਂ ਨਾਲੇ ਕੁੱਟਦਾ ਸੀ ਤਾਂ ਵੀ ਨਹੀਂ ਬੋਲਦੀ ਸੀ ਉਹ ਤਾਂ ਵਿਚਾਰੀ।
ਤਾਂ ਵੀ ਨਹੀਂ ਬੋਲਦੀ ਸੀਗੀ। ਤੇ ਆਹ
ਨਾਲੇ ਮਾਸੀ ਨੇ ਇੰਨੀ ਗੱਲ ਹੀ ਆਖੀ ਸੀ ਵੀ ਭਾਈ ਤੂੰ ਅਨਮੋਲ ਦੇ ਮਗਰ ਜਾ ਕੇ ਦੇਖ ਵੀ ਦੇਖ ਕਿਹੜੇ ਡਾਕਟਰ ਕੋਲ ਗਿਆ, ਵੀ ਠੀਕ ਆ। ਉਹ ਕਿਹਾ ਮੈਨੂੰ ਕੀ ਲੋੜ ਆ ਜਾਣ ਦੀ, ਮੇਰੀ ਕੀ ਲੱਗਦੀ ਆ, ਮੈਂ ਤਾਂ ਆਪਦੇ ਘਰ ਵਾਲੇ ਨੂੰ ਪੇਕੇ ਛੱਡ ਕੇ ਆਉਣਾ।
ਨਾ ਸੱਤ ਬਗਾਨਾ ਵੀ ਸੱਤ ਬਗਾਨਾ ਵੀ ਵਗ ਜਾਂਦਾ ਹਜੇ, ਜੇ ਆਪਾਂ ਕਹਿ ਦਈਏ ਭਾਈ ਮੜਾ ਜਾ ਕੇ ਦੇਖੀ, ਉਹ ਵੀ ਉੱਠ ਕੇ ਤੁਰ ਪਾਦਾ। ਇਹਦੇ ਢਹਿ ਜਾਣੇ ਦੇ ਪਤਾ ਨਹੀਂ ਕੀ ਗੋਲੀ ਲੱਗੀ ਹੋਈ ਇਹਨੇ ਪੁੱਤੇ ਦੇ।
ਮੈਂ ਇਹਨੂੰ ਆਖਿਆ, ਮੈਂ ਕਿਹਾ ਜੇਬ 'ਚ ਧੇਲਾ ਹੈਗਾ, ਤੀਵੀਂ ਨੂੰ ਛੱਡਣ ਜਾਣਾ ਪੇਕੇ? ਜੇਬ 'ਚ ਹੱਥ ਮਾਰ ਕੇ ਕਹਿੰਦਾ ਆਹ ਦੇਖ 2-200 ਦੇ ਦੋ ਨੋਟ।
ਬਸ 400 ਰੁਪਿਆ।
ਹਾਂ, ਮੈਂ ਇਹਨੂੰ ਆਖਿਆ, ਮੈਂ ਕਿਹਾ ਜਿਹੜੀ ਉਹ ਤੇਰੇ ਸਹੁਰੇ ਨੇ ਤੈਨੂੰ ਥਾਰ ਦਿੱਤੀ ਹੈ ਨਾ, ਮੈਂ ਕਿਹਾ ਉਹ 'ਚ ਤੌਂਕਾ ਵੀ ਨਹੀਂ ਪੈਣਾ 400 ਦਾ।
ਉਹਦੇ ਚ ਲੈ ਆਈ। ਹਾਂ, ਤੇਲ ਤਾਂ ਤਾਂ ਪਵਾਊਗਾ ਪੁੱਤ ਜੇ ਇਹਨੂੰ ਕੋਈ ਗੱਡੀ ਦਿੱਤੀ ਹੋਊਗੀ। ਦਿੱਤਾ ਜਹਾਜ਼ ਇਹਨੂੰ ਪੁੱਤੇ ਨੂੰ, ਹਵਾ ਕਰਦਾ ਫਿਰਦਾ ਹੈਗਾ।
ਹਾਂ। ਉਹ ਇਹਨੂੰ ਤਾਂ ਪੁਰਾਣੀ 20,000 ਦੀ ਮਰੂਤੀ ਨਹੀਂ ਲੈ ਕੇ ਦਿੱਤੀ, ਦੇਣਗੇ ਇਹਨੂੰ ਥਾਰਾਂ ਉਹ।
ਮਰੂਤੀ ਭਾਲਦਾ, ਜਹਾਜ਼ ਨਾ ਲੈ ਕੇ ਦੇ ਦੇਣ ਅਗਲੇ।
ਮੈਨੂੰ ਪਤਾ ਕੀ ਕਹਿੰਦਾ?
ਹਾਂ।
ਕਹਿੰਦਾ 15 ਲੱਖ ਰੁਪਇਆ ਝੋਲੀ ਪਾਇਆ। ਉਹ ਮੈਂ ਕਿਹਾ ਸਾਲਿਆ 15 ਡੀਕਰੀਆਂ ਨਹੀਂ ਪਾਈਆਂ ਹੋਣੀਆਂ ਤੈਨੂੰ।
15 ਲੱਖ ਝੋਲੀ ਪਾਉਣ ਵਾਲੇ ਮੂੰਹ ਹੈ ਕਿਸੇ ਦਾ? ਨਾਲ ਅਗਲੇ ਧੀ ਕੱਢ ਕੇ ਲਿਆਏ ਨਾ ਇਹ ਪੈਸੇ ਬਣ ਗਏ, ਤੂੰ ਤੇ ਤਾਂ ਮਾਂ ਬਾਪ ਬਸਰਮਾ ਉਹਦਾ।
ਨਾਲੇ ਉਹਨਾਂ ਨੂੰ ਪਤਾ ਵੀ ਇਹ ਕੀ ਗੂੰ ਪੱਦ ਖਾਂਦਾ।
ਹਾਂ, ਬਥੇਰਾ ਸਭ ਨੂੰ ਪਤਾ ਪੁੱਤ, ਸਭ ਨੂੰ ਅੱਗ ਸਵਾਹ ਖਾਂਦਾ।
ਤੈਨੂੰ ਪਤਾ ਬੀਬੀ ਕਹਿੰਦੀ ਤਾਂ ਹੁੰਦੀ ਸੀ ਵੀ ਇਹ ਖਾਂਦੇ ਆ ਗੂੰ ਪੱਦ।
ਹਾਂ ਬੇ, ਤੇਰੀ ਦਾਦੀ ਐਂ ਬੋਲਿਆ ਕਰਦੀ ਸੀ। ਤੂੰ ਤਾਂ ਉਸੇ ਤੇ ਵਗ ਗਿਆ।
ਉਹ ਫਿਰ ਖੂਨ ਤੇ ਖੂਨ ਤਾਂ ਜਾਂਦਾ ਹੀ ਆ।
ਹਾਂ, ਉਸੇ ਤੇ ਵਗ ਗਿਆ ਆ ਕੇ। ਮੇਰਾ ਵੀ ਮੈਂ ਕੀ ਸਮਝਾਵਾਂ ਨਾ ਪੁੱਤੇ ਨੂੰ, ਸੱਤਿਆ ਚੁੱਲ੍ਹੇ ਸਵਾਹ ਸਮਝਾਵਾਂ
ਸਮਝਾ ਲਾ ਮਾੜਾ ਮੋਟਾ। ਹੁਣ ਸਹੁਰੇ ਵਗ ਜੂ, ਦੋ ਤਿੰਨ ਦਿਨ ਉੱਥੋਂ ਨਹੀਂ ਮੁੜਦਾ।
ਆਹੋ, ਉਹੋ ਜੇ ਸਹੁਰੇ ਨੇ ਮਲੰਗ।
ਇਹਨੂੰ ਪੈਸੇ ਨਹੀਂ ਦੇਣੇ ਜਾਂਦੇ ਨੂੰ।
ਮੈਂ ਤਾਂ ਚੈੱਕ ਨਾ ਕੱਟ ਕੇ ਦੇ ਦਾਂ ਕਿਤੇ।
ਹਾਂ, ਜਿਹੜਾ 15 ਲੱਖ ਹੈਗਾ ਉਹ ਚੋਂ ਲੈ ਜੇ।
ਤੇਰੇ ਪਿਓ ਨੂੰ ਕਹਿ 15।
ਡੈਡੀ ਨੀ ਦਿੰਦਾ, ਡੈਡੀ ਨੇ ਸਵੇਰੇ ਭੜਕਾਇਆ ਪੂਰਾ।
ਵੇ ਦੋ ਚਾਰ ਹੋਰ ਲਾਉਂਦਾ।
ਹਾਂ।
ਫਿਰ ਅਕਲ ਟਿਕਾਣੇ ਆਉਂਦੀ ਇਹਦੀ, ਢਹਿ ਜਾਣੇ ਦੀ ਇਹਦੀ।
ਚੱਲ ਕੋਈ ਨਹੀਂ, ਇਹਨੂੰ ਸਮਝਾ ਦੀ ਮਾੜਾ ਮੋਟਾ, ਇਹ ਸਮਝਦਾ।
ਆ ਤੇਰੀ ਮਾਸੀ ਨੇ ਚਾਹ ਬਣਾਈ ਹੋਣੀ, ਉਹਨੂੰ ਕਹਿ ਦੁੱਧ ਫਰਿੱਜ 'ਚ ਪਿਆ ਰਾਤ ਵਾਲਾ, ਉਹ ਪਾ ਦੀ ਕਹਿ।
ਨਾਲੇ ਫਿਰ ਮੈਂ ਮਾਸੀ ਨੂੰ ਛੱਡ ਆਉਂਗਾ।
ਹਾਂ, ਨਾਲੇ ਘੁੱਟ ਚਾਹ ਦੀ ਪੀ ਕੇ ਪੁੱਤ ਨੂੰ ਛੱਡਿਆ, ਮੈਂ ਕਰ ਲਾਂ ਕੰਮ ਜਾਂ ਇੰਨੇ।
ਚੰਗਾ।
ਆ ਮਰੂਤੀ ਦਿੱਤੀ ਆ ਗਾ ਹੈ ਇਹਨੂੰ ਪਰ ਉਹ ਪਤਾ ਨਹੀਂ ਕੀ ਕਹਿੰਦੇ ਹੁੰਦੇ ਨੇ ਉਹ। ਵਗ ਜਾ ਲੈ ਕੇ ਚੌੜਾ ਹੋ ਕੇ।